ਹਾਂ, ਇਹਦੇ ਵਿੱਚ ਮੇਰਾ ਇੱਕ ਸੀਨ ਆ ਜਿਹਦੇ ਵਿੱਚ ਮੈਂ ਗੁੱਸੇ ਹੁੰਨਾ, ਅਗਰੈਸਿਵ, ਮਤਲਬ ਉਹ ਲੋਕਾਂ ਨੂੰ ਲੱਗੂਗਾ ਵੀ ਯਾਰ ਇਹ ਬੰਦਾ ਚੇਂਜ ਹੋ ਗਿਆ।
ਜੀ। ਠੀਕ ਹੈ, ਜਿਵੇਂ ਤੁਸੀਂ ਹਰ ਫਿਲਮ 'ਚ ਵੱਖਰਾ ਕਰਦੇ ਹੋ, ਮਤਲਬ ਬੱਕਰਾ ਨਹੀਂ, ਵੱਖਰਾ ਵੱਖਰਾ।
ਬੱਕਰਾ ਵੱਖਰਾ ਵੱਖਰਾ ਤਾਂ ਵੱਖਰਾ ਤਾਂ ਦੇਖੋ
ਜੀ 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 ਜੀ। ਤੁਸੀਂ ਹੁਣੇ ਖਾ ਕੇ ਹਟਿਓ ਨਾ, ਤਾਂ ਤੁਹਾਡੇ ਜ਼ਿਹਨ 'ਚ ਆਓ, ਕਿਉਂਕਿ ਤੁਹਾਡੇ ਉਹ ਮੈਂ ਤੁਸੀਂ ਹੁਣੇ ਕੁਝ ਕੰਮ ਕਰ ਰਹੇ ਸੀ ਮੇਰੇ ਨਾਲ ਨਾ, ਵੀ ਬੱਕਰਾ ਤੁਹਾਨੂੰ ਤੰਗ ਕਰ ਰਿਹਾ।
ਨਹੀਂ, ਮੈਂ ਖਾਂ ਨਹੀਂ ਨਹੀਂ, ਅੱਛਾ ਤੁਸੀਂ
ਗਲਤੀ ਉਹਨਾਂ ਨੂੰ ਕਹਿ ਦਿਓ ਮੈਨੂੰ ਗਾਣ ਵਾਸਤੇ, ਕਿਉਂਕਿ ਮੈਂ ਐਸਾ ਗਾਣਾ ਗਾਊਂਗਾ ਕਿ ਤੁਹਾਨੂੰ ਸਾਰੀ Interview ਆਪਣੀ ਦੁਬਾਰਾ ਕਰਨੀ ਪੈਣੀ।
ਇਹ ਵੀ ਕੰਮ ਵੀ ਗੱਲ, ਇਹ ਇੱਦਾਂ ਦਾ ਬੰਦਾ ਜੀ, ਇਹ ਤੁਹਾਡਾ ਕੰਮ ਖੋਲੂਗਾ ਇਹ।
ਫਿਰ ਉਹ ਮੈਂ ਫਿਰ ਉਹਨਾਂ ਦੀ ਹੈਲਪ ਕਰ ਰਿਹਾ, ਉਹ ਕਹਿੰਦੇ ਐਂਟਰਟੇਨ ਕਰੋ ਥੋੜ੍ਹਾ ਜਿਹਾ ਮਾਹੌਲ ਨੂੰ। ਨਹੀਂ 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 ਨਹੀਂ, ਕਹਿ ਸਕਦੇ
ਦੇਖੋ ਜੀ, ਕਵੀ ਨੂੰ ਜੇ ਕਹਤਾ ਵੀ ਕਵਿਤਾ ਸੁਣਾ ਤਾਂ ਉਹ ਖੜਾ ਨਹੀਂ ਛੱਡਦਾ ਹੁੰਦਾ, ਤੇ ਜੇ ਸਿੰਗਰ ਨੂੰ ਕਹਿੰਦਾ ਗਾਣਾ ਸੁਣਾ, ਉਹ ਫਿਰ ਉਹ ਖਾੜਾ ਫਿਰ ਲਾਉਂਦਾ ਹੀ ਆ।
ਨਹੀਂ ਆਪਾਂ ਜ਼ਿਆਦਾ ਨਹੀਂ, ਆਪਾਂ ਜ਼ਿਆਦਾ ਨਹੀਂ, ਆਪਾਂ ਖੇਡਾਂ ਖੇਡੀਦਾ।
ਇਹ ਸਭ ਤੋਂ ਵੱਧ ਸਵਾਦ ਇਹ ਲੈਂਦਾ
ਕਿਸ ਚੀਜ਼ ਦਾ?
ਸਾਡੇ ਤੇ। ਮੈਨੂੰ ਡਿਸਟਰਬ ਨਾ ਕਰ ਤੂੰ, ਮੈਨੂੰ ਪਤਾ ਵੀ ਤੂੰ ਜਾਣ ਬੁੱਝ ਕੇ ਮੈਨੂੰ ਡਿਸਟਰਬ ਕਰ ਰਿਹਾ ਵੀ ਮੇਰਾ ਕੰਮ ਤੇਥੋਂ ਨਹੀਂ ਮਾਰਿਆ ਜਾਏ।
ਮੈਂ ਕਰਦਾ ਵੀ ਉਹਨਾਂ ਨੂੰ, ਕਰਦਾ ਵੀ ਐ, ਬੜੇ ਖਤਰਨਾਕ ਆ ਸਕਰੀਨ ਤੇ ਕੈਮਰੇ ਸਾਹਮਣੇ ਬੜਾ ਖਤਰਨਾਕ ਹੈ।
ਪਰ ਆਏ ਨਹੀਂ ਹੁੰਦਾ ਇੱਥੇ।
ਕੈਮਰੇ ਸਾਹਮਣੇ ਨੂੰ ਸਾਂਭਣਾ ਬੜਾ ਔਖਾ ਹੁੰਦਾ, ਇਸ ਲਈ ਫਿਰ ਥੋੜ੍ਹੀ ਬਹੁਤੀ ਮੈਂ ਗੱਲ ਕਹਿ ਦਿੰਦਾ ਹੁੰਦਾ, ਕੋਈ ਇਹੋ ਜਿਹਾ ਪੰਚ ਵੀ ਦਿਮਾਗ ਤੇ ਹੋਰ ਚੱਲ ਜੇ ਤਾਂ ਮੈਂ ਵਧੀਆ ਕਰ ਲੂੰ।
ਮੈਂ ਕਹਿੰਦਾ ਜੀ, ਅਸੀਂ ਕਈ ਵਾਰ ਤਾਂ ਇਹ ਹੁੰਦਾ ਵੀ ਅਸੀਂ ਫਨ ਤੋਂ ਇੰਨਾ ਕਹਿੰਦੇ ਨੇ ਬੋਰ ਹੋ ਜਾਂਦੇ, ਵੈਸੇ ਬੰਦੇ ਹੁੰਦਾ ਨਹੀਂ, ਅਸੀਂ ਕਹਿੰਦੇ ਹੁਣ ਬੋਰ ਹੋ ਗਿਆ, ਥੋੜ੍ਹਾ ਸੀਰੀਅਸ ਹੋ ਗਿਆ। ਜੇ ਹੁਣ ਮੇਰੇ ਵਰਗੇ ਹੁੰਦੇ ਨੇ ਵੀ ਯਾਰ ਦੇਖ ਜੇ ਵਧੀਆ ਐਕਟਰ ਹੋਵੇ ਤਾਂ ਚੱਲੂ, ਨਹੀਂ ਵਿਚਾਰੇ ਨੂੰ ਘਰੇ ਵੀ ਘਰੇ ਮੁੜ ਜਾਣਾ ਚਾਹੀਦਾ। ਸਾਡੀ ਆਡੀਅੰਸ ਸਾਨੂੰ ਇੰਨਾ ਪਿਆਰ ਕਰਦੀ ਆ, ਜ਼ਰੂਰ ਜਾਓ।
ਜਾਂ ਦੋ ਚਾਰ ਤੁਸੀਂ ਤੁਸੀਂ ਮੈਂ ਚਾਹੁੰਦਾ ਵੀ ਤੁਸੀਂ ਇਹ Interview ਨੂੰ ਦੋ ਚਾਰ ਭਾਰੀਆਂ ਭਾਰੀਆਂ ਗੱਲਾਂ ਕਰਕੇ ਐਂਡ ਕਰੋ ਪਲੀਜ਼।
ਇਦੋਂ ਭਾਰੀ ਤਾਂ ਨਹੀਂ ਹੋ ਸਕਦੀ। ਸਿਆਣੇ ਵੈਸੇ ਕਹਿੰਦੇ ਹੁੰਦੇ ਨੇ ਵੀ ਸਿਆਣੇ ਹੁੰਦੇ ਜਿਹੜਾ ਡੂੰਘੀ ਗੱਲ ਕਰਦਾ ਹੁੰਦਾ।
ਹਾਂ, ਤੁਸੀਂ ਇੱਕ ਡੂੰਘੀ ਗੱਲ ਕਹੋ ਤੇ।
ਮੈਂ ਸਿਆਣਾ ਨਹੀਂ, ਮੈਂ ਔਲੇ ਖਾਣੇ ਸ਼ੁਰੂ ਕੀਤੇ ਨੇ ਵੀ ਜੇ ਮੈਂ ਸਿਆਣਾ ਨਹੀਂ ਘੱਟੋ ਘੱਟ ਆਂਵਲਾ ਤਾਂ ਖਾ ਲਾਂ।
ਅੱਛਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਕਿ ਨੌ ਫੈਬ ਨੂੰ ਅ, ਜਿਹੜੀ ਖਿਡਾਰੀ ਮੂਵੀ ਆ ਉਹ ਆ ਰਹੀ ਹੈ ਤੇ ਇਸ ਮੂਵੀ ਦੇ ਵਿੱਚ ਕਿਰਦਾਰ ਨਿਭਾਉਣ ਵਾਲੇ ਵੀ ਸਾਡੇ ਨਾਲ ਅੱਜ ਕੁਝ ਸਟਾਰ ਜੁੜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅ, ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਕਿਵੇਂ ਲੇ- ਰਿਹਾ ਮੂਵੀ ਨੂੰ ਲੈ ਕੇ ਐਕਸਪੀਰੀਅੰਸ ਤੁਹਾਡਾ?
ਬਹੁਤ ਵਧੀਆ ਰਿਹਾ ਜੀ ਐਕਸਪੀਰੀਅੰਸ, ਹਰ ਵਾਰੀ ਵਧੀਆ ਹੀ ਰਹਿੰਦਾ ਕਿਉਂਕਿ ਸਾਡਾ ਕੰਮ ਤਾਂ ਸਾਨੂੰ ਮਜ਼ਾ ਆਉਂਦਾ, ਇੰਜੋਏ ਕਰਦੇ ਹਾਂ ਅਸੀਂ। ਬਾਕੀ ਇਹ ਵਾ ਵੀ ਜਦੋਂ ਮਾਨਵ ਬਾਈ ਨਾਲ ਕੰਮ ਕਰਦੇ ਹਾਂ ਜਾਂ ਕੁਝ ਚੰਗੇ ਡਾਇਰੈਕਟਰ ਨਾਲ, ਜਿੱਦਾਂ ਮਾਨਵ ਬਾਈ ਇੱਕ ਬਹੁਤ ਵਧੀਆ ਡਾਇਰੈਕਟਰਾਂ 'ਚੋਂ ਉਹਨਾਂ ਮੈਨੂੰ ਹਮੇਸ਼ਾ ਉਹਨਾਂ ਦੀ ਗਿਣਤੀ ਕਰਦਾ, ਕਮਾਲ ਦੇ ਡਾਇਰੈਕਟਰ ਨੇ ਉਹ। ਚੰਗੇ ਡਾਇਰੈਕਟਰ ਨਾਲ ਕੰਮ ਕਰਦੇ ਹਾਂ, ਸਕ੍ਰਿਪਟ ਚੰਗੀ ਹੁੰਦੀ ਆ, ਕਰੈਕਟਰ ਚੰਗੇ ਹੁੰਦੇ ਆ, ਤਾਂ ਫਿਰ ਐਜ਼ ਐਨ ਐਕਟਰ ਕਲਾਕਾਰ ਤੁਹਾਨੂੰ ਬਹੁਤ ਮਜ਼ਾ ਆਉਂਦਾ ਕਿਉਂਕਿ ਤੁਹਾਨੂੰ ਸਾਰੀ ਉਹ ਚੀਜ਼ਾਂ ਕਰਨ ਨੂੰ ਮਿਲਦੀਆਂ ਜੋ ਤੁਸੀਂ ਕਰਨਾ ਚਾਹੁੰਦੇ ਹੋ।
ਜੀ।
ਜੀ
ਅ, ਕਿੰਨਾ ਕੁ ਮਜ਼ਾ ਆਇਆ ਵੈਸੇ ਇਸ ਮੂਵੀ ਦੇ ਵਿੱਚ ਕੰਮ ਕਰਕੇ?
ਦੱਸੋ ਭਾਜੀ।
ਠੀਕ ਹੈ,
ਮਾਈਕ, ਕਿੰਨਾ ਕੁ ਮਜ਼ਾ ਆਇਆ ਇਸ ਮੂਵੀ ਦੇ ਵਿੱਚ ਕੰਮ ਕਰਕੇ?
ਦੇਖੋ ਮੈਂ ਇਹ ਸਵਾਲ ਤਾਂ ਉੱਦਾਂ ਵੀ ਹਰ ਖਿਡਾਰੀ ਨੂੰ, ਜੇ ਤੁਸੀਂ ਕ੍ਰਿਕਟ ਦੇ ਜਾਂ ਕਬੱਡੀ ਦੇ ਖਿਡਾਰੀ ਨੂੰ ਪੁੱਛੋ ਵੀ ਮੈਚ ਖੇਡਣ 'ਚ ਕਿੰਨਾ ਕੁ ਮਜ਼ਾ ਆਇਆ,
ਹੂੰ
ਉਨਾ ਹੀ ਆਇਆ।
ਉਹ ਨਹੀਂ ਆਇਆ, ਹੈ ਨਾ।
ਜੀ।
ਤੇ ਬਾਕੀ ਸਾਡੀ ਟੀਮ ਐਕਚੁਅਲੀ ਅਸੀਂ ਸਾਰੇ ਜ਼ਿਆਦਾਤਰ ਜਿਹੜੀ ਟੀਮ ਸੀ ਉਹ ਸਿਕੰਦਰ ਟੂ ਦੀ ਸੀ।
ਹੂੰ
ਅਸੀਂ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ ਤੇ ਸਾਡਾ ਇੱਕ ਫੈਮਿਲੀ ਮਾਹੌਲ ਸੀਗਾ।
ਜੀ।
ਵੈਸੇ ਵੀ ਅਸੀਂ ਡਿਪਾਰਟਮੈਂਟ ਤੋਂ ਇਕੱਠੇ ਹਾਂ, ਮੈਂ ਹੋ ਗਿਆ, ਮਨਜੀਤ ਬਾਈ ਮੇਰੇ ਸੀਨੀਅਰ ਨੇ, ਨਵਦੀਪ ਕਲੇਰ ਬਾਈ ਮੇਰੇ ਸੀਨੀਅਰ ਨੇ, ਕਰਤਾਰ ਬਾਈ ਮੇਰੇ ਸੀਨੀਅਰ ਨੇ, ਅਤੇ ਲਗਭਗ ਅਸੀਂ ਡਿਪਾਰਟਮੈਂਟ ਤੋਂ ਵੀ ਸੇਮ ਹੈ, ਥੀਏਟਰ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ। ਅਤੇ ਇੱਕ ਟਿਊਨਿੰਗ ਪਹਿਲਾਂ ਵੀ ਸਾਡੀ ਹੈ, ਉਹ ਕਾਫੀ ਕੰਮ ਅਸੀਂ ਨਾਲ ਕੀਤਾ, ਅਤੇ ਉਹ ਫਿਰ ਜਦੋਂ ਤੁਸੀਂ ਕੰਮ ਕਰਕੇ ਉਹੀ ਚੀਜ਼ਾਂ ਤੁਹਾਨੂੰ ਸੈੱਟ 'ਤੇ ਉਹੀ ਲੋਕ ਦੁਬਾਰਾ ਮਿਲਦੇ ਨੇ ਜਾਂ ਉਹ ਐਕਟਰ ਨਾਲ ਤੁਸੀਂ ਕੰਮ ਕਰਦੇ ਹੋ, ਤਾਂ ਇੱਕ ਕੰਫਰਟ ਬਣ ਜਾਂਦਾ ਇੱਕ, ਅਤੇ ਉਹਦੇ ਨਾਲ ਫਿਰ ਇੱਕ ਕੰਮ ਦੇ ਨਾਲ ਨਾਲ ਥੋੜ੍ਹਾ ਜਿਹੜਾ ਪਰਸਨਲ ਮਜ਼ਾ ਹੁੰਦਾ ਉਹ ਵੀ ਡਬਲ ਹੋ ਜਾਂਦਾ, ਸਵਾਦ ਜਿਹਨੂੰ ਕਹਿੰਦੇ ਆਪਾਂ ਡਬਲ ਹੋ ਜਾਂਦਾ, ਅਤੇ ਉਹ ਸਵਾਦ ਭਰਪੂਰ ਮਾਤਰਾ 'ਚ ਲਿਆ ਆਪਾਂ।
ਜੀ, ਇਸ ਮੂਵੀ ਦੇ ਵਿੱਚ ਵੈਸੇ ਤੁਹਾਡਾ ਰੋਲ ਕੀ ਆ?
ਮੈਂ ਇੱਕ ਸਿੰਗਰ ਦਾ ਕਰੈਕਟਰ ਕਰ ਰਿਹਾ, ਸਟਾਰ ਸਿੰਗਰ ਦਾ, ਅਤੇ ਫਿਲਮ ਸ਼ੁਰੂ ਹੁੰਦੀ ਹੈ ਇੱਕ ਉਹ ਸਿੰਗਰ ਤੋਂ, ਸਟਾਰ ਸਿੰਗਰ ਤੋਂ, ਫਿਰ ਉਹਦੀ ਜਰਨੀ ਹੈ ਵੀ ਉਹ ਕਿਵੇਂ ਚੀਜ਼ਾਂ ਫਿਰ ਫਿਲਮ ਨਾਲ ਉਹਦੀ ਉਲਝਦੀਆਂ ਅਤੇ ਉਹ ਕਿਵੇਂ ਚੀਜ਼ਾਂ ਚੋਂ ਨਿਕਲਦਾ ਉਵੇਂ ਦਾ।
ਜੀ, ਤੁਸੀਂ ਵੈਸੇ ਗਾਉਂਦੇ ਵੀ ਹੋ?
ਨਹੀਂ, ਕਿਹਨੇ ਕਿਹਾ ਤੁਹਾਨੂੰ?
ਮੈਂ ਪੁੱਛ ਰਹੀ ਹਾਂ ਤੁਹਾਨੂੰ।
ਨਹੀਂ, ਬਿਲਕੁਲ ਨਹੀਂ। ਮੈਂ ਮਤਲਬ ਗਲਤੀ ਨਾਲ ਕਹਿ ਦਿਓ ਮੈਨੂੰ ਗਾਣ ਵਾਸਤੇ, ਕਿਉਂਕਿ ਮੈਂ ਐਸਾ ਗਾਣਾ ਗਾਊਂਗਾ ਕਿ ਤੁਹਾਨੂੰ ਸਾਰੀ Interview ਆਪਣੀ ਦੁਬਾਰਾ ਕਰਨੀ ਪੈਣੀ।
ਓਕੇ, ਤੇ ਅ, ਇਸ ਵਿੱਚ ਤੁਹਾਡਾ ਨੈਗੇਟਿਵ ਰੋਲ ਆ ਜਾਂ ਪੋਜ਼ਿਟਿਵ ਜ਼ਿਆਦਾਤਰ?
ਮੈਂ ਤੁਸੀਂ ਦੇਖ ਕੇ ਡਿਸਾਈਡ ਕਰਿਓ ਐਕਚੁਅਲ 'ਚ, ਜੇ ਤੁਸੀਂ ਦੇਖੋਗੇ ਮੂਵੀ ਤੁਹਾਨੂੰ ਪਤਾ ਲੱਗ ਜੂਗਾ ਵੀ ਨੈਗੇਟਿਵ ਨੈਗੇਟਿਵ ਨਹੀਂ ਹੈ, ਪੋਜ਼ੀਟਿਵ ਹੈ, ਪਰ ਇੱਕ ਕਰੈਕਟਰ ਆ ਜਿਹੜਾ ਸਥਿਤੀਆਂ ਦੇ ਹਾਲਾਤਾਂ 'ਚ ਫਸਿਆ ਹੋਇਆ।
ਜੀ, ਅ, ਮੈਂ ਨਾ ਤੁਹਾਡੀ ਇੱਕ ਗੱਲ ਨੋਟ ਕੀਤੀ, ਵੈਸੇ ਮੈਂ ਫਿਲਮਾਂ 'ਚ ਤੁਹਾਨੂੰ ਦੇਖਿਆ ਕਿ ਤੁਸੀਂ ਜ਼ਿਆਦਾ ਬੋਲਦੇ ਹੋ, ਹੁਣ ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਸ਼ਾਇਦ ਘੱਟ ਬੋਲਦੇ ਹੋ।
ਇਹ ਜੀ ਇਹ ਘੱਟ ਬੋਲਦੇ ਨੇ, ਫਿਰ ਤੁਹਾਨੂੰ ਬਹੁਤ ਗਲਤ ਫਹਿਮੀ ਹੋ ਗਈ ਹੈ
ਸ਼ਾਇਦ ਲੱਗਦਾ ਫੇਸ ਤੋਂ।
ਨਹੀਂ ਨਹੀਂ, ਇਸ ਟਾਈਮ ਐਕਚੁਅਲੀ ਤੁਸੀਂ ਦੋਨੇ ਰਾਬਤਾ ਕਰ
ਵੀ ਬਾਈ ਘੱਟ ਬੋਲਦੇ ਨੇ। ਐਕਚੁਅਲ ਜੀ ਸਮਝਦਾਰ ਸੁਲਝੇ ਹੋਏ ਬੰਦੇ ਨੇ, ਥੋੜ੍ਹਾ ਸੁਲਝੇ ਹੋਏ ਲੋਕ ਘੱਟ ਬੋਲਦੇ ਨਾ, ਸਮਝਦਾਰ ਜਿਹਨੂੰ ਪਤਾ ਹੁੰਦਾ ਵੀ ਨਹੀਂ ਗੱਲ ਕਹਿਣੀ, ਇਹ ਉਹ ਨੇ।
ਨਹੀਂ, ਸੀਰੀਅਸ ਥੋੜ੍ਹਾ ਜਿਹਾ ਤਾਂ ਅੱਜ ਕੁਛ ਫਨੀ ਜਿਹਾ ਹੋਣਾ ਚਾਹੀਦਾ ਨਾ।
ਨਹੀਂ, ਇਹ ਰਾਹੁਲ ਦੀ ਮਤਲਬ ਵਡਿਆਈ ਆ ਕਿ ਪਿਆਰ ਕਰਦਾ ਹਨਾ, ਰਿਸਪੈਕਟ ਵੀ ਕਰਦਾ ਕਿਉਂਕਿ ਛੋਟਾ ਭਾਈ ਆ ਤੇ ਅਸੀਂ ਬਹੁਤ ਕੰਮ ਕੀਤਾ।
ਹੂੰ
ਤੇ ਤੁਸੀਂ ਆਪਸ 'ਚ ਸਵਾਲ ਜਵਾਬ ਕਰ ਰਹੇ ਸੀ ਤੇ ਜਦੋਂ ਕਹਿੰਦੇ ਸਿਆਣੇ ਬੰਦੇ ਦੋ ਵਿੱਚ ਬੋਲਦੇ ਹੋਣ ਤਾਂ ਤੀਜੇ ਨੂੰ ਟੰਗ
ਖਿਡਾਰੀ ਫਿਲਮ
ਸਿਆਣੇ।
ਨਹੀਂ ਅੜਾਉਣੀ ਚਾਹੀਦੀ, ਮੈਂ ਤਾਂ ਨਹੀਂ ਟੰਗ ਅੜਾਈ
ਖਿਡਾਰੀ ਫਿਲਮ ਦਾ ਤੁਹਾਡਾ ਤੁਹਾਨੂੰ ਤੁਸੀਂ ਬਹੁਤ ਫਿਲਮਾਂ ਕੀਤੀਆਂ ਪਹਿਲੇ ਵੀ, ਪਰ ਜਿਹੜਾ ਖਿਡਾਰੀ ਫਿਲਮ ਦਾ ਰਿਹਾ ਤਜਰਬਾ ਤੁਹਾਡਾ ਕਿਵੇਂ ਦਾ, ਮਤਲਬ ਤੁਸੀਂ ਇੱਕ ਇਹ 'ਚ ਕੀ ਅਲੱਗ ਐਸਾ ਕੀਤਾ ਵੀ ਤੁਹਾਨੂੰ ਲੱਗਦਾ ਵੀ ਇਹ ਚੀਜ਼ ਇਸ ਵਾਰ ਵਧੀਆ ਨਿਕਲ ਕੇ ਆਊਗੀ?
ਜੀ। ਦੇਖੋ, ਕਰੈਕਟਰ ਆ, ਬੰਦਾ ਤਾਂ ਇਹੀ ਕਹਿ ਸਕਦਾ ਵੀ ਮੇਰਾ ਕੰਮ ਆ ਜਿਹੜਾ ਮੇਰਾ ਕਰੈਕਟਰ ਆ ਉਹੀ ਅਲੱਗ ਆਏਗਾ।
ਹਾਂਜੀ ਹਾਂਜੀ ਓਕੇ।
ਬਾਕੀ ਉਹ ਰੱਬ ਜਾਣੇ, ਆਡੀਅੰਸ ਜਾਣੇ ਵੀ ਉਹਨਾਂ ਨੂੰ ਉਹ 'ਚ ਵੇਰੀਏਸ਼ਨ ਦਿਖੀ ਆ, ਪਸੰਦ ਆਇਆ ਜਾਂ ਨਹੀਂ।
ਨਹੀਂ, ਕੰਮ ਤਾਂ ਤੁਹਾਡਾ ਹਮੇਸ਼ਾ ਹੀ ਸਰ ਪਸੰਦ ਆਉਂਦਾ ਸਾਨੂੰ, ਆਡੀਅੰਸ ਨੂੰ ਬਹੁਤ ਪਸੰਦ ਆ ਸਾਨੂੰ, ਪਰ ਇਸ ਵਾਰ ਕੀ ਆਪਾਂ ਉਮੀਦ ਰੱਖ ਸਕਦੇ ਵੀ ਕੁਛ ਵੱਖਰਾ ਜਾਂ ਹੋਰ ਤਰੀਕੇ, ਜਿਵੇਂ ਤੁਸੀਂ ਹਰ ਫਿਲਮ 'ਚ ਵੱਖਰਾ ਕਰਦੇ ਹੋ, ਮਤਲਬ ਵੱਖਰਾ ਨਹੀਂ, ਵੱਖਰਾ ਵੱਖਰਾ।
ਵੱਖਰਾ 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 ਤਾਂ ਵੱਖਰਾ ਤਾਂ ਦੇਖੋ
ਜੀ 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 ਤੁਸੀਂ ਹੁਣੇ ਖਾ ਕੇ ਹਟਿਓ ਨਾ ਤਾਂ ਤੁਹਾਡੇ ਜ਼ਿਹਨ 'ਚ ਆਓ, ਕਿਉਂਕਿ ਤੁਹਾਡੇ ਉਹ ਮੈਂ ਤੁਸੀਂ ਹੁਣੇ ਕੁਛ ਕੰਮ ਕਰ ਰਹੇ ਸੀ ਮੇਰੇ ਨਾਲ ਨਾ, ਵੀ ਬੱਕਰਾ ਤੁਹਾਨੂੰ ਤੰਗ ਕਰ ਰਿਹਾ।
ਨਹੀਂ, ਮੈਂ ਖਾਨ ਨਹੀਂ ਨਹੀਂ ਅੱਛਾ, ਤੁਸੀਂ
ਆ ਵੀ ਕੰਮ ਕਰ ਲਾਂਗੇ।
ਇਹ ਵੀ ਕੰਮ ਵੀ ਕਰ, ਇਹ ਇੱਦਾਂ ਦਾ ਬੰਦਾ ਜੀ, ਇਹ ਤੁਹਾਡਾ ਕੰਮ ਖੋਲੂਗਾ।
ਫਿਰ ਉਹ ਮੈਂ ਫਿਰ ਉਹਨਾਂ ਦੀ ਹੈਲਪ ਕਰਦਾ, ਉਹ ਕਹਿੰਦੇ ਐਂਟਰਟੇਨ ਕਰੋ ਥੋੜ੍ਹਾ ਜਿਹਾ ਮਾਹੌਲ ਨੂੰ।
ਇਹ ਇਹਦੇ ਹੱਥ 'ਚ ਮਾਈਕ ਇਹਦੇ, ਹਾਂ
ਨਹੀਂ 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 ਮੈਂ ਨਹੀਂ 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 ਮੈਂ ਨਹੀਂ ਨਹੀਂ ਮੈਂ ਨਹੀਂ ਕਰਨਾ, ਮੈਂ ਜਸਟ ਉਹਨਾਂ ਦਾ ਸਵਾਲ ਤੁਹਾਨੂੰ ਕਨਵੇ ਕਰ, ਵਿੱਚ ਬੈਠਾ ਹੋਇਆ ਨਾ ਤਾਂ ਫਿਰ ਥੋੜ੍ਹਾ ਫਾਸਲਾ ਸੀ।
ਕਹਿੰਦਾ ਨੇਤਾ ਤੇ ਆਈ ਕੁਰਸੀ ਤੇ ਰਾਹੁਲ ਦੇ ਹੱਥ 'ਚ ਮਾਈਕ, ਉਹ ਛੱਡਣਾ ਨਹੀਂ ਚਾਹੁੰਦੇ ਹੁੰਦੇ। ਤੁਸੀਂ ਦੇਖ ਲਓ ਵੀ ਫਿਰ ਚੈਨਲ ਵਾਲੇ ਕਹਿਣਗੇ, ਚੈਨਲ ਵਾਲੇ ਤੁਹਾਨੂੰ ਕਹਿਣਗੇ ਵੀ ਇਹ ਦੇਖੋ ਇਹ Interview ਰਾਹੁਲ ਨੇ ਕੀਤੀ ਹੈ।
ਨਹੀਂ, ਇਹ ਗੱਲ ਜ਼ਿਆਦਾ ਸੱਚ ਨਹੀਂ ਹੈ, ਇਹ ਗੱਲ ਜ਼ਿਆਦਾ ਸੱਚ ਨਹੀਂ ਹੈ, ਕਿਉਂਕਿ ਤੁਸੀਂ ਅਕਸਰ ਦੇਖਿਆ ਹੋਣਾ ਮੈਂ ਬਹੁਤ ਘੱਟ ਇੰਟਰਵਿਊਜ਼ ਕਰਦਾ, ਪਰ ਮੈਂ ਜਦੋਂ ਕਰਦਾ ਫਿਰ ਮਜ਼ਾ ਲੈਂਦਾ। ਅਤੇ ਫਿਰ ਜਦੋਂ ਇਹੋ ਜਿਹੇ ਕਲਾਕਾਰ ਮੇਰੇ ਨਾਲ ਹੋਣ, ਮੇਰੇ ਸੀਨੀਅਰ ਨਾਲ ਹੋਣ, ਜਿਨ੍ਹਾਂ ਕੋਲ ਬਹੁਤ ਕੁਝ ਸਿੱਖਿਆ, ਤਾਂ ਫਿਰ ਮੈਨੂੰ ਮਜ਼ਾ ਆਉਂਦਾ, ਸਵਾਦ ਲੈਂਦਾ। ਹੁਣ ਤੁਸੀਂ ਕਿਹਾ ਸਵਾਦ ਲਓ, ਅਸੀਂ ਸਵਾਦ ਲੈ ਰਹੇ।
ਸਵਾਦ ਸੀ।
ਤੁਸੀਂ ਹੁਣ ਬਹਿ ਕੇ ਦੇਖਣਾ, ਤੁਹਾਡੀ ਇੰਟਰਵਿਊ ਚੱਲ ਰਿਹਾ, ਕੰਮ ਹੋ ਰਿਹਾ। ਹਾਂਜੀ ਭਾਜੀ,
ਇਹ ਸਵਾਲ ਕੀ ਸੀ ਵੀਰੇ?
ਸਵਾਲ ਇਹ ਸੀ ਵੀ ਤੁਸੀਂ ਇਸ ਵਾਰ ਜਿੱਦਾਂ ਬਾਕੀ ਫਿਲਮਾਂ ਤੁਹਾਡਾ ਹਰੇਕ ਵਾਰੀ ਕੰਮ ਵੱਖਰਾ ਹੁੰਦਾ, ਔਰ ਮੈਨੂੰ ਪਰਸਨਲੀ ਤੁਹਾਡਾ ਕੰਮ ਬਹੁਤ ਪਸੰਦ ਆਉਂਦਾ, ਪਰ ਇਸ ਵਾਰ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਕੁਛ ਐਸਾ ਕੀਤਾ ਜਿਹੜਾ ਹਾਂ ਪਹਿਲੇ ਨਾਲੋਂ ਬਹੁਤ ਵੱਖਰਾ ਸੀ ਜਾਂ ਡਿਫਰੈਂਟ ਸੀ?
ਹਾਂ, ਇਹਦੇ ਵਿੱਚ ਮੇਰਾ ਇੱਕ ਸੀਨ ਆ ਜਿਹਦੇ ਵਿੱਚ ਮੈਂ ਗੁੱਸੇ ਹੁੰਨਾ, ਅਗਰੈਸਿਵ, ਮਤਲਬ ਉਹ ਲੋਕਾਂ ਨੂੰ ਲੱਗੂਗਾ ਵੀ ਯਾਰ ਇਹ ਬੰਦਾ ਚੇਂਜ ਹੋ ਗਿਆ, ਇਮੋਸ਼ਨ।
ਜੀ, ਤੁਹਾਡੇ ਇਮੋਸ਼ਨਸ ਇੱਕਦਮ ਇੱਕਦਮ ਚੇਂਜ ਓਵਰ ਆਉਂਦਾ ਤੁਹਾਨੂੰ ਆਉਂਦਾ।
ਹਾਂ, ਨਹੀਂ ਤਾਂ ਜਿਵੇਂ ਜੇ ਮੈਮ ਨੇ ਕਿਹਾ ਵੀ ਤੁਸੀਂ ਫਨੀ ਕਰੈਕਟਰ ਜ਼ਿਆਦਾ ਕਰਦੇ ਹੋ, ਹਾਸੀ ਆਉਂਦੀ ਆ, ਪਰ ਉਹ ਕਰੈਕਟਰ ਵਿੱਚ ਲੱਗੂਗਾ ਨਹੀਂ ਯਾਰ ਇਹ ਬੰਦਾ ਹਾਸੇ ਵਾਲਾ ਨਹੀਂ ਹੈਗਾ, ਇਹ ਬੰਦਾ ਖਤਰਨਾਕ ਆ।
ਵਾਹ ਜੀ ਵਾਹ, ਵਾਹ ਜੀ ਵਾਹ। ਔਰ ਇਹ ਮੈਮ ਦੀ ਗੱਲ ਮੈਂ ਦੁਹਰਾਉਣਾ ਚਾਹਾਂਗਾ, ਜਿਹੜੀ ਗਾਣੇ ਵਾਲੀ ਗੱਲ ਮੈਮ ਨੇ ਮੈਨੂੰ ਕਹੀ ਸੀ, ਔਰ ਮੈਨੂੰ ਪਰਸਨਲੀ ਪਤਾ ਹੈ ਗੱਲ, ਤੁਸੀਂ ਗਾਉਂਦੇ ਵੀ ਹੋ ਔਰ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ। ਆਪਾਂ ਦੋ ਕੁ ਲਾਈਨਾਂ ਹੀ ਸੁਣਾਉਣੀਆਂ ਨੇ, ਜ਼ਿਆਦਾ ਨਹੀਂ ਸੁਣਾਉਣੀਆਂ, ਇੰਟਰਵਿਊ ਲੰਮੀ ਹੋ ਜਾਣੀ ਆ। ਤੇ ਪਲੀਜ਼ ਕੁਛ ਦੋ ਖੂਬਸੂਰਤ ਲਾਈਨਾਂ ਤੁਸੀਂ ਮਿੱਠੀਆਂ ਜਿਹੀਆਂ ਕਹਿ ਸਕਦੇ ਹੋ।
ਦੇਖੋ ਜੀ, ਕਵ ਕਵੀ ਨੂੰ ਜੇ ਕਹਿਤਾ ਵੀ ਕਵਿਤਾ ਸੁਣਾ ਤਾਂ ਉਹ ਖਹਿੜਾ ਨਹੀਂ ਛੱਡਦਾ ਹੁੰਦਾ, ਤੇ ਜੇ ਸਿੰਗਰ ਨੂੰ ਕਹਿੰਦਾ ਗਾਣਾ ਸੁਣਾ, ਉਹ ਫਿਰ ਉਹ ਖਾੜਾ ਫਿਰ ਲਾਉਂਦਾ ਹੀ ਆ।
ਨਹੀਂ ਆਪਾਂ ਜ਼ਿਆਦਾ ਨਹੀਂ, ਆਪਾਂ ਜ਼ਿਆਦਾ ਨਹੀਂ, ਆਪਾਂ ਜ਼ਿਆਦਾ ਟਾਈਮ ਨਹੀਂ ਚੱਕਣਾ, ਅਸੀਂ ਦੋ ਕੁ ਲਾਈਨਾਂ ਚੱਕਣੀਆਂ ਨੇ ਆਪਾਂ। ਤੁਸੀਂ ਪਲੀਜ਼ ਆਉਣ ਦਿਓ ਕੋਈ ਖੂਬਸੂਰਤ ਲਾਈਨਾਂ ਮੈਡਮ ਲਈ, ਸਰ ਮੈਮ ਲਈ ਗਾ ਲਓ ਤੁਸੀਂ।
ਸੁਣ ਤੂੰ ਭਾਵੇਂ ਨਾ ਸੁਣ ਸੱਜਣਾ, ਵੇ ਸਾਡੀ ਤਾਂ ਫਰਿਆਦ ਏ, ਨਾ ਕੋਈ ਤੈਥੋਂ ਪਹਿਲਾਂ ਸੀ ਵੇ, ਨਾ ਕੋਈ ਤੈਥੋਂ ਬਾਅਦ ਏ।
ਹਾਏ ਹਾਏ ਹਾਏ, ਵਾਹ ਜੀ ਵਾਹ, ਵਾਹ।
ਸੁਣ ਤੂੰ ਭਾਵੇਂ ਨਾ ਸੁਣ ਸੱਜਣਾ।
ਲਓ ਜੀ, ਇਹ ਸੀ ਮਨਜੀਤ ਸਿੰਘ, ਜਿਹਨਾਂ ਬਹੁਤ ਹੀ ਕਮਾਲ ਦੇ ਐਕਟਰ, ਉਹਨਾਂ ਦੀ ਵੌਇਸ ਕੁਆਲਿਟੀ ਵੀ ਸੁਣ ਲਈ ਹੈ, ਬਹੁਤ ਸੋਹਣਾ ਵੀ ਗਾਉਂਦੇ ਨੇ। ਤੇ ਹੁਣ ਅਗਲੀ ਜਿਹੜੀ ਗੱਲਬਾਤ ਹੈ ਉਹ ਮੈਡਮ ਕਰਨਗੇ, ਆਪਣਾ ਕੰਮ ਖਤਮ।
ਜੀ ਜੀ ਹਾਂ ਜੀ।
ਜੀ ਮੈਮ, ਲਓ ਜੀ,
ਅ, ਜਿਵੇਂ ਤੁਸੀਂ ਕਿਹਾ ਹੈ ਕਿ ਮੈਂ ਇਸ ਮੂਵੀ ਦੇ ਵਿੱਚ ਇੱਕ ਗੁੱਸੇ ਵਾਲਾ ਵੀ ਰੋਲ ਨਿਭਾਇਆ ਆ, ਉਸ ਮੂਵੀ ਦੇ ਵਿੱਚ ਡਾਇਲੋਗ ਕੀ ਆ ਤੁਹਾਡਾ?
ਦੇਖੋ ਜੀ, ਉਹ ਕਹਿੰਦੇ ਹੁੰਦੇ ਵੀ ਜੇ ਪੱਤੇ ਪਹਿਲੀ ਖੜਾ ਤੇ ਗੇਮ
ਕਿਵੇਂ ਹੋ?
ਨਹੀਂ ਨਹੀਂ, ਪੱਤੇ ਨਹੀਂ ਖਿੰਡਦੇ।
ਪਹਿਲੀ ਹੋਵੇ ਨਾ, ਇਹ ਦੇਖ ਕੇ ਪਤਾ ਲੱਗੂ। ਡਾਇਲੌਗ ਬਹੁਤ ਲੰਬਾ ਉਹ, ਤੇ ਉਹ ਫਿਰ ਰਿਵੀਲ ਹੋ ਜਾਏਗਾ, ਉਹਦਾ ਸਵਾਦ ਨਹੀਂ ਆਉਣਾ ਆਡੀਅੰਸ ਨੂੰ।
ਹਾਂ, ਉਹ ਚਾਹੁੰਦੇ ਵੀ ਉਹ ਸਲੋ ਮਿਸ ਵਿੱਚ
ਤੇ ਹਾਂ, ਬਸ ਨੌ ਤਰੀਕ ਤੱਕ ਵੇਟ ਕਰੋ, ਤੁਹਾਨੂੰ ਆਪੇ ਹਾਂ ਉਸ ਤੋਂ ਬਾਅਦ ਮੈਂ ਸਾਰਾ ਡਾਇਲੌਗ ਤੁਹਾਨੂੰ ਦੁਬਾਰੇ ਦੁਬਾਰੇ ਸੁਣਾ ਦੂੰਗਾ।
ਦਿਨ ਚੰਦ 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 ਦਿਨ ਰਹਿ ਗਏ।
ਜੀ ਜੀ, ਅ, ਤੇ ਅਸੀਂ ਵੀ ਬਹੁਤ ਉਡੀਕ ਕਰਦੇ ਹਾਂ ਕਿ ਹੁਣ ਨੌ ਫੈਬ ਜਲਦੀ ਜਲਦੀ ਆਵੇ ਕਿ ਅਸੀਂ ਤੁਹਾਨੂੰ ਦੇਖੀਏ।
ਜੀ ਜੀ।
ਤੇ ਹੁਣ ਇਸ ਮੂਵੀ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ, ਤੁਸੀਂ ਆਪਾਂ ਜੇ ਕੈਮਰਾ ਆਫ ਦੀ ਗੱਲ ਕਰੀਏ ਤਾਂ ਕਿੰਨੇ ਕੁ ਤੁਹਾਡੇ ਨਾਲ ਅ, ਹਾਸੀ ਮਜ਼ਾਕ ਤੁਸੀਂ ਕੀਤਾ ਹੈ, ਕਿੰਨਾ ਕੁ ਫਨੀ ਕਿਰਦਾਰ ਸੀਗੇ ਜਿਹੜੇ ਉਹਨਾਂ ਦੇ ਵਿੱਚੋਂ, ਕੀ ਤੁਸੀਂ ਅਸਲ ਜ਼ਿੰਦਗੀ 'ਚ ਇਸ ਮੂਵੀ ਦੇ ਵਿੱਚ ਕਿੰਨੀਆਂ ਕੁ ਮੌਜਾਂ ਮਾਣੀਆਂ?
ਮੈਂ ਪਹਿਲਾਂ ਵੀ ਦੱਸ ਕੇ, ਹਾਂ, ਕੈਮਰਾ ਆਫ ਤਾਂ ਦੇਖੋ ਸਾਡੀ, ਜਿਵੇਂ ਰਾਹੁਲ ਨੇ ਪਹਿਲਾਂ ਕਿਹਾ, ਪਹਿਲਾਂ ਤੋਂ ਟਿਊਨਿੰਗ
Camera off, camera off.
ਬਹੁਤ ਮਸਤੀ ਕਰਦੇ ਆਪਾਂ।
ਬਣੀ ਹੋਈ ਹੈ।
ਜੇ ਸੈੱਟ ਤੇ ਸ਼ੂਟ ਨਹੀਂ ਚੱਲ ਰਿਹਾ ਜਾਂ ਕੈਮਰਾ ਦੇ ਪਿੱਛੇ ਅਸੀਂ ਵੈਨਿਟੀ 'ਚ ਬੈਠੇ ਹਾਂ, ਕਿਤੇ ਹੋਰ ਹੈ, ਜੇ ਬਾਈ ਹੈਗਾ ਜਾਂ ਫਿਰ ਆਪਣਾ ਉਹ ਸਰਕਲ ਹੈਗਾ ਜਿਹੜਾ ਅਸੀਂ ਇੱਕ ਦੂਜੇ ਨੂੰ ਪਿੱਛੋਂ ਜਾਣਦੇ ਹਾਂ, ਫਿਰ ਉਹ ਤੁਹਾਨੂੰ ਦੱਸ ਵੀ ਨਹੀਂ ਸਕਦੇ ਮਸਤੀ ਕਿਸ ਲੈਵਲ ਦੀ ਹੁੰਦੀ ਹੈ। ਫਿਰ ਤਾਂ ਪੂਰਾ ਮਜ਼ਾ ਲਈਦਾ, ਮਹਿਫਲ ਲੱਗਦੀ ਆ, ਗਾਣੇ ਗਾਈਦਾ, ਸਵਾਦ ਲਈਦਾ, ਖੇਡਾਂ ਖੇਡੀਦਾ।
ਮੈਂ ਸਭ ਤੋਂ ਵੱਧ ਸਵਾਦ ਇਹ ਲੈਂਦਾ
ਕਿਸ ਚੀਜ਼ ਦਾ?
ਸਾਡੇ ਤੇ, ਸਾਡੇ
ਕੁਛ ਅਜੇ ਇੱਕ ਇੱਕ ਚੀ- ਇੱਕ ਚੀਜ਼ ਜਿਹੜੀ ਸੀਕ੍ਰੇਟ ਸੀਕ੍ਰੇਟ।
ਨਹੀਂ, ਜਸਟ ਇੱਕ ਵੈਸੀ ਜਿਵੇਂ ਫੋਰ ਐਗਜ਼ਾਮਪਲ ਯਾਰ ਅਨਮੁੱਲੇ 'ਚ ਮੈਂ ਇਹਨਾਂ ਦਾ ਜੂਨੀਅਰ ਬਣਿਆ ਹੋਇਆ। ਐਕਚੁਅਲ ਲਾਈਫ 'ਚ ਜਾਂ ਉਹਦੇ ਵਿੱਚ ਇਹ ਇਹ ਮੇਰਾ ਜੂਨੀਅਰ ਆ, ਕਾਫੀ ਜੂਨੀਅਰ ਆ। ਹੁਣ ਇਹ ਬਾਈ ਆ ਤੇ ਮੇਰਾ ਫਿਰ ਉਦੋਂ ਮੈਂ ਮੇਕਅਪ ਇੱਦਾਂ ਦਾ ਕਰਨ ਦੀ ਕੋਸ਼ਿਸ਼ ਕੀਤੀ, ਇਹ ਮੈਨੂੰ ਚੱਲਦੇ ਛੋਟੇ 'ਚ, ਬਾਈ ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੂੰ ਮੇਰੇ ਤੋਂ ਵੱਡੇ ਹੀ ਲੱਗ ਰਿਹਾ।
ਐਕਚੁਅਲੀ ਮੂਵਮੈਂਟ ਪਤਾ ਕੀ ਹੁੰਦੀ ਹੈ?
ਚੱਲਦੇ ਬਾਈ, ਉਧਰ ਹਜੇ ਐਕਸ਼ਨ ਹੋਣ ਵਾਲਾ, ਲਾਈਟਿੰਗ ਹੋ ਰਹੀ ਆ, ਬਾਈ ਵੱਡੇ ਹੀ ਲੱਗ ਰਿਹਾ ਬਾਈ ਤੂੰ।
ਇਹ ਨਾ ਤਿਆਰ ਹੋ ਕੇ ਆਇਆ ਪੂਰਾ, ਇਹਨੇ ਮੇਕਅਪ ਕਰਕੇ ਆਇਆ, ਪੂਰਾ ਘੈਂਟ ਲੁੱਕ ਕੱਢ ਕੇ ਆਇਆ, ਔਰ ਸੀਨ ਦੀ ਡਿਮਾਂਡ ਹੈ ਕਿ ਮੈਂ ਇਹਨਾਂ ਦਾ ਉਸਤਾਦ ਹਾਂ ਤੇ ਮੇਰੇ ਚੇਲੇ ਨੇ, ਔਰ ਇਹ 'ਚ ਛੋਟੇ ਦਿਖਾਏ ਹੋਏ ਸੀ।
ਹਾਂ
ਇਹ ਜਦੋਂ ਤਿਆਰ ਹੋ ਕੇ ਆਏ, ਪੂਰਾ ਟੈਂਸ ਮਾਹੌਲ, ਆਪਾਂ ਸੀਨ ਸ਼ੁਰੂ ਕਰ ਲਿਆ। ਮੈਂ ਕਾਂਚੇ ਦੇ ਕਿਹਾ, ਮੈਂ ਕਿਹਾ ਤੂੰ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ ਮੇਰਾ ਭਰਾ, ਲੱਗ ਤੂੰ ਤਾਂ ਵੀ ਵੱਡਾ ਹੀ ਰਿਹਾ, ਫਿਰ ਤਾਂ ਚਾਲੀ ਪੰਤਾਲੀ ਸਾਲ ਦੇ ਨੇੜੇ ਤੇ ਲੱਗ ਰਿਹਾ ਤੂੰ ਗੱਲ। ਹੁਣ ਹੁਣ ਮੂਵਮੈਂਟ ਆ ਛੋਟੀ ਛੋਟੀ ਹਨਾ, ਨੂੰ ਅੰਡਰਸਟੈਂਡਿੰਗ ਹੈ ਵੀ ਪੰਚ ਮਾਰਨਾ, ਹੱਸਣਾ, ਖੇਡਣਾ।
ਵੀ ਕੋਈ ਔਰ ਫਿਰ ਮੈਂ ਇਹਨੂੰ ਐਂ ਕਹਿੰਦਾ ਵੀ ਰਾਹੁਲ ਚੁੱਪ ਕਰ ਜਾ ਵੀਰੇ, ਇਹ ਗੱਲਾਂ ਬਾਅਦ ਚ ਕਰਾਂਗੇ, ਤੂੰ ਮੈਨੂੰ ਡਿਸਟਰਬ ਨਾ ਕਰ, ਤੂੰ ਮੈਨੂੰ ਪਤਾ ਵੀ ਤੂੰ ਜਾਣ ਬੁੱਝ ਕੇ ਮੈਨੂੰ ਡਿਸਟਰਬ ਕਰ ਰਿਹਾ ਵੀ ਮੇਰਾ ਕੰਮ ਤੇਥੋਂ ਨਹੀਂ ਮਾਰਿਆ ਜਾਏ। ਫਨੀ
ਮੈਂ ਕਰਦਾ ਵੀ ਇਹਨਾਂ ਨੂੰ, ਕਰਦਾ ਵੀ ਐ, ਬੜੇ ਖਤਰਨਾਕ ਆ ਸਕਰੀਨ ਤੇ, ਕੈਮਰੇ ਸਾਹਮਣੇ ਬੜਾ ਖਤਰਨਾਕ ਹੈ।
ਪਰ ਆਏ ਨਹੀਂ ਹੁੰਦਾ ਇੱਥੇ।
ਕੈਮਰੇ ਸਾਹਮਣੇ ਨੂੰ ਸਾਂਭਣਾ ਬੜਾ ਔਖਾ ਹੁੰਦਾ, ਇਸ ਲਈ ਫਿਰ ਥੋੜ੍ਹੀ ਬਹੁਤੀ ਮੈਂ ਗੱਲ ਕਹਿ ਦਿੰਦਾ ਹੁੰਦਾ, ਕੋਈ ਇਹੋ ਜਿਹਾ ਪੰਚ ਵੀ ਦਿਮਾਗ ਦੇ ਹੋਰ ਚੱਲ ਜੇ ਤਾਂ ਮੈਂ ਵਧੀਆ ਕਰ ਲਾਂ।
ਤੁਸੀਂ ਵੈਸੇ ਅ, ਇੱਕ ਦੂਜੇ ਤੋਂ ਗੁੱਸੇ ਹੁੰਦੇ ਹੋ?
ਮੈਂ ਤਾਂ ਨਹੀਂ ਹੁੰਦਾ, ਬਾਈ ਮੇਰੇ ਤੇ ਹੁੰਦਾ, ਕਿਉਂਕਿ ਬੜੇ ਨੇ,
ਕਿਉਂ ਕਿਉਂ ਤੁਸੀਂ ਕਿਉਂ?
ਵੱਡਾ ਫਿਰ ਆਦਤ ਹੁੰਦੀ ਆ ਆਪਣੇ ਥੋੜ੍ਹੀ ਜਿਹੀ ਵੀ ਚੌੜ ਜ਼ਿਆਦਾ ਕਰਨ ਲੱਗੇ।
ਸੀਨੀਅਰ ਨੇ। ਉਹ ਇੱਕ ਹੁੰਦਾ ਨਾ ਬੜਾ ਤੇ ਗੁੱਸੇ ਹੋਣਾ ਹੀ ਹੋਣਾ ਮੈਂ।
ਆਦਤ ਤੋਂ ਹੁਣ ਤਾਂ ਆਦਤ ਪੈ ਗਈ ਹੋਣੀ ਆ ਤੁਹਾਨੂੰ।
ਨਹੀਂ, ਕਈ ਕਈ
ਹਾਂ, ਆਪਾਂ ਤਾਂ ਆਪਾਂ ਡਿਪਾਰਟਮੈਂਟ 'ਚ ਵੀ ਗਾਲਾਂ ਖਾਧੀਆਂ ਹੋਈਆਂ ਬਾਈ ਤੋਂ। ਜਦੋਂ ਆਪਾਂ ਐਮ ਏ ਥੀਏਟਰ ਕਰਦਾ ਸੀ, ਬਾਈ ਸਾਡੇ ਸੀਨੀਅਰ ਹੁੰਦੇ ਸੀ, ਉਦੋਂ ਵੀ ਸਾਨੂੰ ਬਹੁਤ ਝਿੜਕਾਂ ਪੈਂਦੀਆਂ ਸੀ, ਕੰਮ ਨੂੰ ਲੈ ਕੇ ਵੀ ਪੈਂਦੀਆਂ ਸੀ।
ਕਈ
ਕਈ ਵਾਰ ਪਰਫਾਰਮੈਂਸ ਕਰਦੇ ਸੀ, ਕਹਿੰਦੇ ਤੂੰ ਕੀ ਕਰੀ ਜਾਂਦਾ, ਇੱਦਾਂ ਨਹੀਂ ਇੱਦਾਂ ਕਰਨਾ, ਤਾਂ ਉਹ ਵੀ ਚੀਜ਼ਾਂ ਉਹ ਫਿਰ ਨਾਲ ਕੈਰੀ ਹੋਈਆਂ ਹੋਈਆਂ। ਬਸ ਹੁਣ ਇੱਕ ਦੋਸਤੀ ਇੰਨੀ ਪੈ ਗਈ, ਪਿਆਰ ਇੰਨਾ ਪੈ ਗਿਆ, ਨੇੜਤਾ ਇੰਨੀ ਹੋ ਗਈ ਵੀ ਇਕੱਠੇ ਹੀ ਹੁੰਦੇ ਆ ਆਲਮੋਸਟ ਜਦੋਂ ਸ਼ੂਟ ਹੁੰਦਾ, ਫਿਰ ਉਹ ਚੀਜ਼ਾਂ ਹੁੰਦੀਆਂ।
ਉਹ ਗੁੱਸੇ ਦਾ ਮਤਲਬ ਕੋਈ ਨਫ਼ਰਤ ਨਹੀਂ ਹੁੰਦੀ, ਉਹ ਜਸਟ ਇੱਕ ਕਹਿੰਦੇ ਨੇ ਵੀ ਸੀਨੀਅਰ ਦੀ ਘੂਰ ਹੁੰਦੀ ਆ ਵੀ ਉਹ ਜ਼ਿਆਦਾ ਫਨ ਨਾ ਕਰ, ਹੁਣ ਆਪਾਂ ਸੀਰੀਅਸ ਹੋ ਜਾਈਏ ਕੰਮ ਤੇ, ਟਾਈਮ ਖਰਾਬ ਨਾ ਕਰੀਏ, ਜੋ ਜੋ ਆਪਾਂ ਇਕੱਠੇ ਹੋਏ ਆ ਕਿਸੇ ਕੰਮ ਲਈ ਉਹ 'ਤੇ ਟਾਰਗੇਟ ਕਰੀਏ, ਉਹ 'ਤੇ ਕੰਸੰਟਰੇਟ ਕਰੀਏ, ਇੰਨਾ ਕੁ ਹੁੰਦਾ। ਇਹ ਤੋਂ ਕਈ ਵਾਰੀ ਥੋੜ੍ਹਾ ਜਿਹਾ ਫਿਰ ਬਚਪਨਾ ਜ਼ਿਆਦਾ ਕਰਨ ਲੱਗ ਜਾਂਦਾ।
ਨਹੀਂ, ਕਦੇ ਫਿਰ ਆਏ ਨਹੀਂ ਹੋਇਆ ਤੁਹਾਡੇ ਜਦੋਂ ਕੈ- ਕੰਮ ਕਰਦੇ ਹੁੰਦੇ ਆ ਵੀ ਚਲੋ ਥੋੜਾ ਜਿਹਾ ਯਾਰ ਫਨੀ ਵੀ ਹੋ ਜਾਵੇ ਬੰਦੇ ਦਾ ਮਾਹੌਲ ਬਣ?
ਬਹੁਤ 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 ਬਹੁਤ।
ਉਹ ਮੈਂ ਕਹਿੰਦਾ ਜੀ ਅਸੀਂ ਕਈ ਵਾਰ ਤਾਂ ਇਹ ਹੁੰਦਾ ਵੀ ਅਸੀਂ ਫਨ ਤੋਂ ਇੰਨਾ ਕਹਿੰਦੇ ਨੇ ਬੋਰ ਹੋ ਜਾਂਦੇ, ਵੈਸੇ ਬੰਦੇ ਹੁੰਦਾ ਨਹੀਂ, ਅਸੀਂ ਕਹਿੰਦੇ ਹੁਣ ਬੋਰ ਹੋ ਗਿਆ, ਥੋੜ੍ਹਾ ਸੀਰੀਅਸ ਹੋ ਜਾਈਏ।
<laughs> ਤੁਸੀਂ ਟ੍ਰੇਲਰ ਦੇਖਿਆ ਖਿਡਾਰੀ ਦਾ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ, ਬਹੁਤ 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 ਜ਼ਿਆਦਾ ਵਧੀਆ ਜੀ।
ਬਹੁਤ ਵਧੀਆ ਲੱਗਿਆ, thank you.
ਤੇ ਜੇ ਹੁਣ ਅ, ਮਤਲਬ ਕਿ ਇਸ ਮੂਵੀ ਦੇ ਵਿੱਚ ਵੀ ਕਾਫੀ ਸਟਰਗਲ ਦਿਖ ਰਿਹਾ ਹੈ, ਤੇ ਸ- ਮਤਲਬ ਕਿ ਵੈਸੇ ਇਸ ਮੂਵੀ ਨੂੰ ਲੈ ਕੇ ਕਿੰਨਾ ਕੁ ਸਟਰਗਲ ਕੀਤਾ ਹੈ ਤੁਸੀਂ?
ਜਿਵੇਂ ਕਿ ਸਵਾਲ ਥੋੜ੍ਹਾ ਤੁਸੀਂ ਹੋਰ ਅਗਰ ਕਲੀਅਰ ਕਰਕੇ ਪੁੱਛੋ।
ਅ, ਜਿੱਦਾਂ ਕਿ ਵੀ ਹੁਣ ਸ- ਮੈਂ ਡਾਇਰੈਕਟਰ ਸਰ ਨਾਲ ਗੱਲ ਕਰ ਰਹੀ ਸੀਗੀ, ਉਹਨਾਂ ਨੇ ਕਿਹਾ ਹੈ ਕਿ ਇੱਕ ਵਾਰ ਇਦਾਂ ਦਾ ਵੀ ਹੋਇਆ, ਹਨੇਰੀ ਆ ਗਈ ਉੱਥੇ।
ਹਾਂਜੀ ਹਾਂਜੀ, ਉਹ ਅੰਮ੍ਰਿਤਸਰ ਹੋਇਆ ਸੀਗਾ ਤੇ ਉਦੋਂ ਮੇਰਾ ਸੀਨ ਨਹੀਂ ਸੀਗਾ, ਨਵਦੀਪ ਕਲੇਰ ਦਾ ਸੀਗਾ ਤੇ ਮਤਲਬ ਭਲਵਾਨਾਂ ਦਾ ਅਖਾੜਾ ਲੱਗਿਆ ਹੁੰਦਾ, ਉਹ ਸੈੱਟ ਤਿਆਰ ਕੀਤਾ ਸੀ, ਟੈਂਟ ਲੱਗਿਆ ਸੀ ਤੇ ਇੱਕੋ ਦਮ ਝੱਖੜ ਆ ਗਿਆ ਬਹੁਤ ਜ਼ਿਆਦਾ ਹਨੇਰੀ,
ਹਾਂਜੀ ਹਾਂਜੀ ਵੀਰੇ, ਮੈਂ ਮੈਂ Interview ਦੇਈ ਜਾਂਦਾ, ਮੈਂ ਤੁਹਾਨੂੰ ਕਰਦਾ ਪੰਜ ਮਿੰਟ 'ਚ ਗੱਲ।
ਤੇ ਉਹਦਾ ਜਿਹੜਾ ਟੈਂਟ ਦਾ ਇੱਕ ਪਾਈਪ ਹੁੰਦਾ ਲੋਹੇ ਵਾਲਾ, ਉਹ ਡਿੱਗ ਗਿਆ, ਨਿਕਲ ਗਿਆ ਤੇ ਨਵਦੀਪ ਕਲੇਰ ਦੇ ਸਿਰ 'ਚ ਲੱਗਿਆ। ਕਾਫੀ ਉਦੋਂ ਇਹ ਹੋ ਗਿਆ ਸੀ, ਇੱਦਾਂ ਦੇ ਵੀ ਇਹ ਸਟਰਗਲ ਹੁੰਦੀ ਆ, ਪਰ ਉਹ ਫਿਰ ਵੀ ਚਲੋ ਰੱਬ ਦੀ ਕਿਰਪਾ ਨਾਲ ਠੀਕ ਸੀਗਾ। ਡਾਕਟਰ ਕੋਲੇ ਲੈ ਕੇ ਗਏ, ਚੈੱਕਅਪ ਕਰਵਾਇਆ ਸਾਰੇ, ਠੀਕ ਸੀਗਾ। ਨਹੀਂ ਉਹ ਕਾਫੀ ਗੰਭੀਰ ਸੱਟ ਸੀ।
ਮਤਲਬ ਸੈੱਟ 'ਤੇ ਅਕਸਰ ਘਟਨਾਵਾਂ ਹੁੰਦੀਆਂ ਰਹਿੰਦੀਆਂ, ਚੰਗੀਆਂ ਮਾੜੀਆਂ, ਪਰ ਕਈ ਵਾਰ ਹਾਸੇ ਖੇਡੇ 'ਚ ਹੋ ਜਾਂਦੀ ਹੈ, ਕਈ ਵਾਰ ਇਨਵਾਇਰਮੈਂਟ ਉਹੋ ਜਿਹਾ ਹੁੰਦਾ, ਮੌਸਮ ਉਹੋ ਜਿਹਾ ਹੁੰਦਾ, ਕਈ ਵਾਰ ਤੁਸੀਂ ਕਰ ਰਹੇ ਹੁੰਦੇ ਹੋ ਉਦੋਂ ਤੁਹਾਡੀ ਮਤਲਬ ਸੱਟ ਪੇਟ ਲੱਗ ਜਾਂਦੀ ਹੈ।
ਹੂੰ ਕੁਦਰਤੀ ਹੋ ਜਾਂਦੀ।
ਮਤਲਬ ਇਹ ਚੀਜ਼ਾਂ ਚੱਲਦੀਆਂ ਹੀ ਰਹਿੰਦੀਆਂ ਸੈੱਟ 'ਤੇ ਛੋਟੀਆਂ ਮੋਟੀਆਂ।
ਜੀ। ਅ, ਕਰਤਾਰ ਚੀਮਾ ਤੇ ਗੁਰਨਾਮ ਭੁੱਲਰ, ਉਹਨਾਂ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ। ਮਤਲਬ ਗੁਰਨਾਮ ਬਾਈ ਨਾਲ ਤਾਂ ਮੇਰਾ ਕੋਈ ਸੀਨ ਹੈ ਹੀ ਨਹੀਂ ਸੀ, ਔਰ ਕਰਤਾਰ ਬਾਈ ਨਾਲ ਤਾਂ ਮੈਂ ਪਹਿਲਾਂ ਵੀ ਕੰਮ ਕੀਤਾ, ਔਰ ਸਾਡੇ ਸੀਨੀਅਰ ਵੀ ਡਿਪਾਰਟਮੈਂਟ 'ਤੇ, ਔਰ ਹਮੇਸ਼ਾ ਹੀ ਸੈੱਟ 'ਤੇ ਬਾਈ ਵੱਲੋਂ ਐ ਸਾਂਭਿਆ ਗਿਆ ਸਾਨੂੰ ਜਿਵੇਂ ਆਪਾਂ ਛੋਟੇ ਭਾਈ ਹੁੰਦੇ ਹਾਂ। ਉਹਨਾਂ ਦਾ ਟਰੀਟਮੈਂਟ, ਜਿਵੇਂ ਉਹ ਮਿਲਦੇ ਨੇ, ਜਿਵੇਂ ਉਹ ਖਿਆਲ ਰੱਖਦੇ ਨੇ, ਤਾਂ ਉਹ ਬਹੁਤ ਚੰਗਾ ਫੀਲ ਹੁੰਦਾ। ਮਤਲਬ ਕਦੀ ਵੀ ਬ- ਕਰਤਾਰ ਬਾਈ ਨਾਲ ਕੰਮ ਕਰਕੇ ਸਾਨੂੰ ਕਦੀ ਲੱਗਿਆ ਹੀ ਨਹੀਂ ਆਪਾਂ ਵੀ ਇੱਕ ਸਟਾਰ ਨਾਲ ਕੰਮ ਕਰ ਰਹੇ ਹਾਂ।
ਉਹਨਾਂ ਦੀ ਸਿਨਿਓਰਟੀ ਦੀ ਗੱਲ ਮੈਂ ਸੁਣਾਉਣਾ ਇਹੀ ਫਿਲਮ ਦੀ ਕਿ ਸਾਡਾ ਸੀਨ ਸੀਗਾ ਐਂਟਰੀ ਵੀ ਫੋਰਚੂਨਰ 'ਤੇ ਆਉਣਾ, ਉਹ ਚਲਾ ਮੈਂ ਰਿਹਾ, ਪਰ ਮੈਂ ਆਟੋ ਕਦੇ ਚਲਾਈ ਨਹੀਂ ਸੀ, ਵੱਡੀ ਗੱਡੀ ਚਲਾਈ ਨਹੀਂ ਸੀ।
ਆਟੋ ਮਤਲਬ
ਤੇ ਮੈਂ ਹੁਣ ਮੈਂ ਜਦੋਂ ਉਹਨੂੰ ਮਤਲਬ ਡਰਾਈਵ 'ਤੇ ਕੀਤਾ ਤਾਂ ਬਾਈ ਨੇ ਦੇਖ ਲਿਆ, ਮੈਨੂੰ ਦੱਸਿਆ ਨਹੀਂ ਹੈ ਨਾ। ਮੈਂ ਕਿਉਂਕਿ ਆਦਤ ਹੁੰਦੀ ਹੈ ਵੀ ਕਲੱਚ ਲੱਭ ਰਿਹਾ ਲੱਭ, ਫਿਰ ਚਲੋ ਰੈਸਲ ਦਾ ਕੀਤੀ ਸਾਰਾ ਸੀਨ ਹੋਣ ਤੋਂ ਬਾਅਦ ਬਾਈ ਕਹਿੰਦਾ ਪਹਿਲੀ ਵਾਰ ਚਲਾਈ।
ਆ ਜਾਓ ਆ ਜਾਓ,
ਮੈਂ ਕਿਹਾ ਬਈ ਤੁਹਾਨੂੰ ਕਿਵੇਂ ਪਤਾ? ਕਹਿੰਦਾ ਮੈਨੂੰ ਪਹਿਲੀ ਪਤਾ ਲੱਗ ਗਿਆ ਤੂੰ ਪਹਿਲੀ ਵਾਰ ਐਂਟਰੀ ਲਈ ਆ ਰੀਟੇਕ 'ਚ। ਤੇ ਮੈਨੂੰ ਇਹ ਸੀ ਜੇ ਮੈਂ ਤੈਨੂੰ ਦੱਸਤਾ ਤੂੰ ਨਰਵਸ ਹੋ ਜਾਣਾ ਵੀ ਤੂੰ ਫੜਿਆ ਜਾਵੇਂਗਾ।
ਫੜਿਆ ਗਿਆ।
ਮੈਂ ਇਹ ਉਹਨਾਂ ਦੀ ਮਤਲਬ ਖੂਬਸੂਰਤੀ ਹੈ ਕਿ ਇੱਕ ਬੰਦੇ ਨੂੰ ਬਚਾਉਣਾ ਕਿਵੇਂ ਆ, ਹਨਾ। ਨਹੀਂ ਹਾਂ
ਤੇ ਛੋਟੀ ਛੋਟੀ ਗੱਲਾਂ ਹੀ ਹੁੰਦੀਆਂ ਕਿ ਸੈੱਟ 'ਤੇ ਜਦੋਂ ਐਕਸ਼ਨ ਹੋ ਜਾਂਦਾ ਨਾ, ਐਕਸ਼ਨ ਬੋਲਣ ਤੋਂ ਬਾਅਦ ਕੈਮਰੇ ਸਾਹਮਣੇ ਤੇ ਪਰਫਾਰਮੈਂਸ ਦੇਣੀ ਹੁੰਦੀ ਆ, ਤਾਂ ਤੁਹਾਡਾ ਮਾਈਂਡ ਉੱਥੇ ਇਕਾਗਰਤ ਹੋਵੇ ਜਾਂ ਉਹ ਸਥਿਤੀ ਨੂੰ ਸਮਝਦਾ ਹੋਵੇ, ਬਹੁਤ ਜ਼ਰੂਰੀ ਹੁੰਦਾ।
ਹੂੰ
ਤਾਂ ਕੋਸ਼ਿਸ਼ ਇਹ ਹੁੰਦੀ ਹੈ ਵੀ ਐਕਟਰ ਨੂੰ ਕਿਸੇ ਵੀ ਪੱਖ ਤੋਂ ਡਿਸਟਰਬ ਨਾ ਕੀਤਾ ਜਾਵੇ। ਗੱਲ ਤਾਂ ਬਹੁਤ ਛੋਟੀ ਛੋਟੀ ਹੁੰਦੀ ਹੈ, ਪਰ ਉਹ ਗੱਲ ਨੂੰ ਜਦੋਂ ਤੁਹਾਡੇ ਤੱਕ ਪਹੁੰਚਾਇਆ ਜਾਂਦਾ ਜਾਂ ਕਿਹਾ ਜਾਂਦਾ, ਫਿਰ ਉਹ ਪਿਆਰ ਨਾਲ ਤੁਹਾਨੂੰ ਤਰੀਕੇ ਨਾਲ, ਤਾਂ ਉਹ ਸੋਹਣਾ ਲੱਗਦਾ, ਚੰਗਾ ਲੱਗਦਾ।
ਹੂੰ ਹੂੰ ਗੁਰਨਾਮ ਨੇ ਵੀ ਬਹੁਤ ਮਤਲਬ ਪਹਿਲੀ ਵਾਰ ਕਿ ਅਸੀਂ ਇਕੱਠੇ ਹੋਏ ਸੀਗੇ ਸੈੱਟ ਤੇ ਪਹਿਲੀ ਸੀਨ ਸੀਗਾ ਜਿਹੜਾ, ਤੇ ਕੁਦਰਤੀ ਗੁਰਨਾਮ ਨੇ ਪਹਿਲਾਂ ਕੰਮ ਦੇਖਿਆ ਸੀ ਮੇਰੀ ਮੂਵੀ, ਉਹ ਜਿਵੇਂ ਆਪਾਂ ਪਰ ਕੰਮ ਅਸੀਂ ਇਕੱਠੇ ਕੀਤਾ, ਤਾਂ ਉਹਨੇ ਐਦਾਂ ਰਿਸਪੈਕਟ ਨਾਲ ਵਧੀਆ ਵੇ ਨਾਲ ਬਹੁਤ, ਮਤਲਬ ਪਹਿਲੇ ਲੱਗਿਆ ਹੀ ਨਹੀਂ ਵੀ ਅਸੀਂ ਪਹਿਲੀ
ਹੂੰ
ਬਹੁਤ ਵਧੀਆ ਮਿਲਦਾ ਵੀਰਾ ਗੁਰਨਾਮ ਵੀਰਾ।
ਵਾਰ ਗਿਆ। ਬਹੁਤ ਸੋਹਣਾ ਟਰੀਟ।
ਹੁਣ ਵੀ ਅਸੀਂ ਬਾਹਰ ਮਿਲੇ ਹਾਂ ਇੱਕ ਦੋ ਵਾਰ, ਤਾਂ ਮਤਲਬ ਜਿੱਦਾਂ ਮਿਲਦਾ ਉਹ ਸਟਾਰ ਵਾਲੀ ਗੱਲ ਨਾ ਹੋ ਕੇ ਕਿ ਚੰਗੇ ਇਨਸਾਨ ਵਾਲੀ ਗੱਲ ਜ਼ਿਆਦਾ ਹੁੰਦੀ ਹੈ।
ਹੂੰ
ਸਟਾਰ ਤਾਂ ਹੈਗਾ ਹੀ ਹੈ ਬੰਦਾ, ਹੁਣ ਦੱਸਣ ਦੀ ਲੋੜ ਨਹੀਂ ਮੈਂ ਸਟਾਰ ਹਾਂ, ਪਰ ਇੱਕ ਚੰਗਾ ਹਿਊਮਨ ਹੋਏ ਤਾਂ ਫਿਰ ਉਹ ਬਹੁਤ ਖੁਸ਼ੀ ਹੁੰਦੀ ਹੈ ਵੀ ਯਾਰ ਚੰਗਾ ਇੱਕ ਹਿਊਮਨ ਆ।
ਹੂੰ ਹੂੰ
ਤਾਂ ਬਹੁਤ ਵਧੀਆ ਮਿਲਦੇ ਆ ਉਹ। ਉਹਨਾਂ ਦਾ ਮਿਲਣ ਦਾ ਤਰੀਕਾ ਕਦੀ ਐ ਉਹਨਾਂ ਦੇ ਐ ਨਹੀਂ ਹੁੰਦਾ ਵੀਰ ਦੇ ਵੀ ਮੈਂ ਸਟਾਰ ਹਾਂ ਔਰ ਮੈਂ ਤੁਹਾਨੂੰ ਉਹ ਟਰੀਟਮੈਂਟ ਜਾਂ ਉੱਦਾਂ ਮਿਲਣਾ। ਉਹ ਜਮਾਂ ਭਾਈਆਂ ਵਾਂਗ ਬੜੇ ਪਿਆਰ ਨਾਲ, ਸੋਫਟ ਢੰਗ ਨਾਲ, ਭਾਜੀ ਕਿਵੇਂ ਹੋ, ਵੀਰੇ ਕਿਵੇਂ ਹੋ, ਐ ਮਿਲਦਾ।
ਹੂੰ ਸਟਾਰ ਵਾਲੀ ਮਤਲਬ ਨਾ ਇੱਕ ਸੀਨ ਜਿਹੜਾ ਮੈਂ ਕਹਿੰਦਾ ਅਗਰੈਸਿਵ ਵਾਲਾ, ਹੁਣ ਤੁਹਾਨੂੰ ਪਤਾ ਹੈ ਵੀ ਜਦੋਂ ਬੰਦਾ ਗੁੱਸੇ ਵਿੱਚ ਹੁੰਦਾ ਦੀ ਜ਼ੁਬਾਨ ਆ ਜਿਹੜੀ ਤੇਜ਼ ਹੋ ਜਾਂਦੀ ਹੈ ਤੇ ਉਹ ਕਈ ਵਾਰੀ ਤੁਤਲਾ ਜਾਂਦੀ ਹੈ, ਫੰਬਲ ਮਾਰ ਜਾਂਦਾ।
ਹੂੰ ਹੂੰ
ਉਹ ਫਿਰ ਅਲੱਗ-ਅਲੱਗ ਐਂਗਲ ਤੋਂ ਜਦੋਂ ਸ਼ੂਟ ਕਰਦੇ ਹਾਂ ਤਾਂ ਇੱਕ ਦੋ ਵਾਰੀ ਬੰਦਾ ਠੀਕ ਹੋ ਜਾਂਦਾ, ਬਾਅਦ ਵਿੱਚ ਹੋਇਆ ਤਾਂ ਰੀਟੇਕ ਹੋਏ ਮਤਲਬ ਇੱਕ ਦੋ। ਤੇ ਮੈਨੂੰ ਇਹ ਸੀ ਯਾਰ ਦੋਨੇ ਐਡੇ ਵੱਡੇ ਸਟਾਰ ਨੇ, ਗੁਰਨਾਮ ਵੀ ਤੇ ਕਰਤਾਰ ਚੀਮਾ ਵੀ, ਵੀ ਉਹਨਾਂ ਤੋਂ ਸੌਰੀ ਮੰਗੀ, ਮੈਂ ਸੌਰੀ ਬਾਈ ਉਹ ਡਾਇਲੋਗ ਠੀਕ ਨਹੀਂ ਬੋਲਿਆ ਗਿਆ।
ਹੂੰ ਹੂੰ
ਕਹਿੰਦੇ ਕੋਈ ਨਾ ਯਾਰ, ਤੂੰ ਆਪਦਾ ਟਾਈਮ ਲੈ, ਆਰਾਮ ਨਾਲ ਕਰ, ਆਪਾਂ ਕੀ ਕੰਮ ਕਰਨ ਬੈਠੇ ਹਾਂ, ਖੜ੍ਹੇ ਹਾਂ।
ਹੂੰ ਹੂੰ
ਨਹੀਂ ਇਹ ਹੁੰਦਾ ਕਈ ਵਾਰ ਤਾਂ ਕਿ ਯਾਰ ਮੈਂ, ਹਾਲਾਂਕਿ ਉਹ ਫਰੇਮ ਵਿੱਚ ਵੀ ਨਹੀਂ ਸੀਗੇ, ਮੇਰੇ ਇਕੱਲੇ ਦਾ ਸੀਗਾ, ਪਰ ਉਹਨਾਂ ਨੇ ਆਪਣੇ ਕਿਊ ਦੇਣ ਲਈ, ਆਪਣੇ ਡਾਇਲੋਗ ਬੋਲਣ ਲਈ ਉੱਥੇ ਖੜ੍ਹੇ ਰਹੇ।
ਹੂੰ ਹੂੰ
ਜਾਂ ਗੁਰ ਕਰਤਾਰ ਬਾਈ ਬੈਠਾ ਸੀ, ਗੁਰਨਾਮ ਖੜ੍ਹਾ ਸੀ। ਇਹ ਉਹਨਾਂ ਦੀ ਬੜਾ ਪਾਨਾ ਵੀ ਕੰਮ ਪ੍ਰਤੀ ਇਮਾਨਦਾਰੀ, ਵੀ ਯਾਰ ਜੇ ਇਹ ਸਾਡੇ ਲਈ ਖੜ੍ਹੇ ਆ, ਇਹ ਕੰਮ ਸਾਡਾ ਵਧੀਆ ਨਿਕਲ ਕੇ ਆਇਆ, ਤਾਂ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਹਦੇ ਲਈ ਖੜੀਏ, ਹੈ ਨਾ।
ਹੂੰ ਹੂੰ
ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ ਜੀ, ਬਹੁਤ ਵੱਡੀ ਗੱਲ ਹੁੰਦੀ ਹੈ ਵੈਸੇ ਇਹ। ਤੇ ਸਰ, ਜਦੋਂ ਤੁਹਾਡੇ ਕੋਲੇ ਸਕ੍ਰਿਪਟ ਤਿਆਰ ਹੋ ਕੇ ਆਈ ਸੀ ਖਿਡਾਰੀ ਮੂਵੀ ਲਈ, ਤੁਸੀਂ ਉਸ ਨੂੰ ਮਤਲਬ ਕਿ ਮਾਈਂਡ 'ਚ ਜਦੋਂ ਸੋਚਿਆ, ਇੱਕ ਮਿੰਟ 'ਚ ਜਵਾਬ ਦੇ ਦਿੱਤਾ ਸੀ ਵੀ ਹਾਂ ਅਸੀਂ ਕਰਾਂਗੇ, ਜਾਂ ਥੋੜ੍ਹਾ ਟਾਈਮ ਲਿੱਤਾ ਸੀਗਾ?
ਦੇਖੋ ਮਾਨਵ ਬਾਈ ਨਾਲ ਤਾਂ ਸਾਡਾ ਪਹਿਲਾਂ ਹੀ ਪਤਾ, ਸਾਰੇ ਕੰਮ ਉਹਨਾਂ ਦੇ ਜਿੰਨਾ ਵੀ ਕੰਮ ਅਸੀਂ ਉਹਦੇ ਵਿੱਚ ਹੋਈਏ ਨਾ ਹੋਈਏ ਦੇਖਿਆ।
ਹੂੰ
ਤੇ ਜਦੋਂ ਉਹਨਾਂ ਨੇ ਸਾਨੂੰ ਬੁਲਾਇਆ ਵੀ ਤੁਹਾਡੇ ਲਈ ਰਾਹੁਲ ਤੇਰੇ ਲਈ ਇੱਕ ਖਾਸ ਕਰੈਕਟਰ ਆ, ਮਨਜੀਤ ਭਾਜੀ ਤੁਹਾਡੇ ਲਈ ਬਹੁਤ ਵਧੀਆ ਕਰੈਕਟਰ ਆ, ਤੇ ਅਸੀਂ ਉਹ ਫਿਰ ਇਹ ਸੀ ਵੀ ਇਹਨਾਂ ਨੇ ਕਹਿ ਤਾ ਤਾਂ ਓਕੇ ਹੀ ਹੋਣਾ।
ਹੂੰ ਹੂੰ
ਫਿਰ ਉਹ ਹਾਂ ਨਾ ਵਾਲੀ ਗੱਲ ਨਹੀਂ ਸੀ ਵੀ ਕਰਾਂਗੇ ਭਾਈ ਬਸ, ਕਦੋਂ ਸ਼ੁਰੂ ਕਰਦੇ ਹਾਂ ਆਪਾਂ ਤੁਹਾਡੇ ਨਾਲ।
ਜੀ।
ਇਨਫੈਕਟ ਮੈਨੂੰ ਤਾਂ ਲਾਸਟ ਮੂਮੈਂਟ 'ਤੇ ਬੁਲਾਇਆ ਗਿਆ। ਸ਼ੂਟ ਹੋ ਗਿਆ ਸੀ ਫਿਲਮ ਦਾ ਅਤੇ ਮੈਂ ਫਿਲਮ 'ਚ ਪਹਿਲੇ ਹੈ ਨਹੀਂ ਸੀ,
ਹੂੰ
ਹੂੰ
ਕਿਉਂਕਿ ਫਿਲਮ 'ਚ ਕੁਛ ਨਿਕਲ ਕੇ ਨਹੀਂ ਸੀ ਆ ਰਿਹਾ ਉੱਦਾਂ ਦਾ, ਅਤੇ ਮਾਨਵ ਬਾਈ ਚਾਹੁੰਦਾ ਸੀ ਕਿ ਮੈਂ ਇੱਕ ਚੰਗਾ ਕਰਾਂ ਜੋ ਵੀ ਕਰਾਂ। ਫਿਰ ਇੱਕ ਕਰੈਕਟਰ ਉਹਨਾਂ ਨੂੰ ਲੱਗਾ ਵੀ ਨਹੀਂ ਰਾਹੁਲ ਤੂੰ ਕਰ, ਮੈਨੂੰ ਕਰਨਾ ਚਾਹੀਦਾ। ਅਗਰ ਹੋਰ ਕੋਈ ਹੁੰਦਾ ਤਾਂ ਸ਼ਾਇਦ ਮੈਂ ਨਾ ਛੋਟਾ ਕਰੈਕਟਰ ਕਰਦਾ ਵੀ ਨਾ, ਪਰ ਮਾਨਵ ਬਾਈ ਨੇ ਹਮੇਸ਼ਾ ਹੀ ਹਰੇਕ ਫਿਲਮ 'ਚ ਸਾਨੂੰ ਓਪਰਚੁਨਿਟੀ ਦਿੱਤੀ ਹੈ ਅਤੇ ਇੱਥੇ ਤੱਕ ਪਹੁੰਚਣ 'ਚ ਬਾਈ ਦਾ ਬਹੁਤ ਵੱਡਾ ਹੱਥ ਆ ਉਹਨਾਂ ਦਾ, ਕਿਉਂਕਿ ਜੇ ਤੁਹਾਨੂੰ ਓਪਰਚੁਨਿਟੀ ਨਹੀਂ, ਤੁਹਾਡੇ 'ਤੇ ਕੋਈ ਭਰੋਸਾ ਨਹੀਂ ਕਰੂਗਾ, ਤੁਸੀਂ ਕੰਮ ਕਿਵੇਂ ਦਿਖਾਓਗੇ?
ਜੀ।
ਤਾਂ ਫਿਰ ਅਸੀਂ ਉਹ ਚੀਜ਼ਾਂ ਕਰਦੇ ਹਾਂ, ਉਹ ਚੀਜ਼ਾਂ ਨੂੰ ਕਰਨਾ ਪੈਂਦਾ ਵੀ ਤੁਸੀਂ ਇੱਕ ਵਿਅਕਤੀ ਤੁਹਾਡੇ ਲਈ ਇੰਨਾ ਕਰਦਾ ਅਤੇ ਉਹਦੇ ਚੱਕਰ 'ਚ ਫਿਰ ਤੁਸੀਂ ਉਹਨੂੰ ਰਿਟਰਨ ਓਬਵੀਅਸਲੀ ਤੁਹਾਡਾ ਬਣਦਾ ਹੈ, ਕਿਉਂਕਿ ਤੁਹਾਡੇ ਲਈ ਵੀ ਖੜਦਾ, ਤੁਹਾਡਾ ਵੀ ਖੜਨਾ ਫਰਜ਼ ਬਣਦਾ। ਮੈਂ ਤਾਂ ਐਨ ਮੂਮੈਂਟ 'ਤੇ ਆਇਆ ਸੀ, ਸ਼ੂਟ ਹੋ ਗਿਆ ਹੋਇਆ ਸੀ ਅਤੇ ਕੁਛ ਪੋਰਸ਼ਨ ਦੁਬਾਰਾ ਸ਼ੂਟ ਕਰਨਾ ਸੀ, ਜਿਹਦੇ ਲਈ ਮੈਨੂੰ ਕਾਲ ਆਈ ਵੀ ਰਾਹੁਲ ਤੂੰ ਕਰਨਾ। ਪਰ ਉਹ ਜਿਹੜਾ ਐਕਸਪੀਰੀਅੰਸ ਰਿਹਾ, ਉਹ ਚਾਰ ਪੰਜ ਸੀਨ ਜਿੰਨੇ ਵੀ ਫਿਲਮ 'ਚ ਨੇ ਮੇਰੇ, ਸਟਾਰਟਿੰਗ ਵਾਲਾ ਪੋਰਸ਼ਨ ਕਰ ਰਿਹਾ ਮੈਂ, ਪਰ ਉਹ ਐਕਸਪੀਰੀਅੰਸ ਹਰ ਵਾਰ ਹਰੇਕ ਵਾਰੀ ਮਾਨਵ ਬਾਈ ਨਾਲ ਮਤਲਬ ਅਲੱਗ ਹੁੰਦਾ ਔਰ ਅਲੱਗ ਤਰੀਕੇ ਨਾਲ ਚੀਜ਼ਾਂ ਪਹੁੰਚਦੀਆਂ, ਬਹੁਤ ਵਧੀਆ ਢੰਗ ਨਾਲ ਪਹੁੰਚਦੀਆਂ।
ਜੀ। ਅ ਵੈਸੇ ਇੱਕ ਗੱਲ ਕਰੀਏ ਜੇ ਆਪਾਂ, ਅਸਲ ਜ਼ਿੰਦਗੀ 'ਚ ਹਾਲਾਤ ਬਦਲਦੇ ਰਹਿੰਦੇ ਨੇ ਤੇ ਬੰਦਾ ਹਰ ਇੱਕ ਦਿਨ ਕੁਛ ਨਾ ਕੁਛ ਸਿੱਖਦਾ। ਤੁਸੀਂ ਇਸ ਮੂਵੀ ਦੇ ਵਿੱਚ ਤੇ ਅਸਲ ਜ਼ਿੰਦਗੀ 'ਚ ਕਿੰਨਾ ਕੁ ਕੁਝ ਸਿੱਖ ਗਏ ਹੋ?
ਇਹ ਬਹੁਤ ਲੰਮਾ ਸਵਾਲ ਹੈ ਜੀ, ਡੇਢ ਦੋ ਘੰਟਾ ਚਾਹੀਦਾ।
<laughs> ਡੇਢ ਦੋ ਘੰਟਾ ਦੇਣ ਨੂੰ ਤਿਆਰ ਆ ਸੀ।
ਸਹੀ ਗੱਲ ਹੈ।
ਹਾਂ, ਨਹੀਂ ਨਹੀਂ ਨਹੀਂ, ਇਹ ਮਤਲਬ ਉਹ ਲੰਬਾ ਸਵਾਲ ਆ। ਉਹਦਾ ਕਾਰਨ ਹੈ ਕਿ ਜ਼ਿੰਦਗੀ ਦਾ ਐਕਸਪੀਰੀਅੰਸ ਜਿਹੜਾ ਹੁੰਦਾ ਨਾ, ਦੇਖੋ ਲਾਈਫ ਨੂੰ ਹਰ ਮੋੜ 'ਤੇ, ਹਰ ਮੂਮੈਂਟ 'ਤੇ ਤੁਸੀਂ ਕੁਛ ਨਾ ਕੁਛ ਸਿੱਖ ਹੀ ਰਹੇ ਹੋ। ਮੈਂ ਹੁਣ ਵੀ ਕੁਛ ਸਿੱਖ ਰਿਹਾ, ਇਸ ਵਕਤ ਵੀ ਬੈਠਾ ਮੈਂ ਕੁਛ ਨਾ ਕੁਛ ਸਿੱਖ ਹੀ ਰਿਹਾ ਵਾਂ। ਜ਼ਿੰਦਗੀ 'ਚ ਤਾਂ ਜਿਹੜੀ ਸਿੱਖਣ ਦੀ ਲਰਨਿੰਗ ਪ੍ਰੋਸੈਸ ਆ, ਉਹ ਤਾਂ ਚੱਲਦਾ ਹੀ ਰਹਿਣਾ, ਉਹ ਤਾਂ ਆਖਰੀ ਸਾਹ ਤੱਕ ਸਿੱਖਣਾ ਹੀ ਰਹਿਣਾ। ਪਰ ਜੋ ਤੁਸੀਂ ਹਰ ਵਾਰੀ ਮੂਵੀ 'ਚ ਕੰਮ ਕਰਦੇ ਹੋ, ਤੁਹਾਨੂੰ ਐਜ਼ ਐਨ ਐਕਟਰ, ਜਿੱਦਾਂ ਮੈਂ ਆਪਣੇ ਐਜ਼ ਐਨ ਐਕਟਰ ਗੱਲ ਕਰਾਂ, ਤੁਹਾਨੂੰ ਆਪਣੀ ਗਰੋਥ ਦਾ ਪਤਾ ਚੱਲਦਾ ਵੀ ਯਾਰ ਪਿਛਲੀ ਵਾਰ ਮੈਂ ਚੀਜ਼ਾਂ ਮਿਸ ਕਰ ਗਿਆ ਸੀ, ਇਸ ਵਾਰ ਮੈਂ ਪਲੇਅ ਕਰਨੀਆਂ ਨੇ। ਉਹ ਤੁਹਾਨੂੰ ਆਪ ਪਤਾ ਹੁੰਦੀਆਂ, ਚਾਹੇ ਕਿਸੇ ਨੂੰ ਪਤਾ ਹੋਵੇ ਨਾ ਹੋਵੇ। ਜੋ ਤੁਸੀਂ ਉਹਨੂੰ ਕੰਪਲੀਟ ਕਰਦੇ ਹੋ, ਉਹਨੂੰ ਕਰਦੇ ਹੋ, ਤਾਂ ਤੁਹਾਡੇ ਇੱਕ ਆਪਣੇ 'ਚ ਕੌਨਫੀਡੈਂਸ ਬਿਲਡ ਹੁੰਦਾ। ਫਿਰ ਉਹਦਾ ਰਿਸਪੋਂਸ ਲੋਕਾਂ ਵੱਲੋਂ ਵੀ ਓਬਵੀਅਸਲੀ ਆਉਂਦਾ ਹੀ ਆਉਂਦਾ। ਪਰ ਤੁਹਾਨੂੰ ਪਤਾ ਹੁੰਦਾ ਵੀ ਪਿਛਲੀ ਵਾਰ ਮੈਂ ਜੋ ਮਿਸ ਕੀਤਾ ਸੀ, ਇਸ ਵਾਰੀ ਉਹਨੂੰ ਮੈਂ ਤਿਆਰੀ ਕਰਕੇ ਜਾ ਕੇ ਉਹਨੂੰ ਮੈਂ ਪਲੇਅ ਕਰਨਾ। ਫਿਰ ਉਸ ਤੋਂ ਬਾਅਦ ਅਗਲਾ ਸਟੈਪ ਸ਼ੁਰੂ ਹੋ ਜਾਂਦਾ ਵੀ ਯਾਰ ਫਿਰ ਦੇਖ ਕੇ ਯਾਰ ਆਹ ਵੀ ਹੋ ਸਕਦਾ ਸੀ, ਆਹ ਵੀ ਹੋ ਸਕਦਾ ਸੀ, ਆਹ ਵੀ ਹੋ ਸਕਦਾ ਸੀ। ਅਤੇ ਇਹ ਪ੍ਰੋਸੈਸ ਚਾਹੇ ਐਕਟਿੰਗ ਦਾ ਚਾਹੇ ਜ਼ਿੰਦਗੀ ਦਾ, ਉਹ ਕੰਟੀਨਿਊਸਲੀ ਗਰੋਇੰਗ ਚੱਲਦਾ ਹੀ ਰਹਿੰਦਾ, ਚੱਲਦਾ ਹੀ ਰਹਿੰਦਾ।
ਜੀ ਸਰ, ਸੇਮ ਕੁਐਸਚਨ ਮੇਰਾ ਤੁਹਾਨੂੰ ਵੀ ਆ।
ਮੇਰਾ ਵੀ ਸੇਮ ਜਵਾਬ ਇਹੀ ਹੈ, ਜਵਾਬ ਵੀ ਮੇਰਾ ਇਹੀ ਹੈ, ਕਿਉਂਕਿ ਕਹਿੰਦੇ ਸੌ ਹੱਥ ਰੱਸਾ ਸਿਰੇ ਤੇ ਗੰਢ। ਜਵਾਬ ਇਹੀ ਹੈ ਕਿ ਬੰਦਾ ਸਿੱਖਦੇ ਹੀ ਰਹਿੰਦਾ, ਜ਼ਿੰਦਗੀ ਦਾ ਐਕਸਪੀਰੀਅੰਸ ਹੌਲੀ ਹੌਲੀ ਅੱਗੇ ਅੱਗੇ ਵਧ ਰਿਹਾ, ਫੀਲਡ ਦਾ ਐਕਸਪੀਰੀਅੰਸ ਅੱਗੇ ਅੱਗੇ ਵਧ ਰਿਹਾ। ਉਹ ਇਹ ਵੀ ਪਹਿਲਾਂ ਆਪਣੀਆਂ ਗਲਤੀਆਂ ਨੂੰ ਦੇਖ ਕੇ ਉਹਨਾਂ ਨੂੰ ਮੈਂਸ਼ਨ ਕਰਕੇ ਵੀ ਨਹੀਂ ਇਹ ਅਸੀਂ, ਜਿਵੇਂ ਰਾਹੁਲ ਨੇ ਕਿਹਾ, ਨੋਟ ਕਰੋ ਵੀ ਆ ਇਹਨੂੰ ਮੈਂ ਹੋਰ ਇੱਦਾਂ ਬਿਹਤਰ ਕਰ ਸਕਦਾ ਸੀ, ਤਾਂ ਉਹਦੇ ਲਈ ਤਿਆਰੀ ਹੁੰਦੀ ਹੈ।
ਹੂੰ ਜੀ।
ਤਿਆਰੀ ਕਰਦੇ ਰਹਿਣਾ ਚਾਹੀਦਾ, ਅੱਗੇ ਵੱਧਦੇ ਰਹਿਣਾ ਚਾਹੀਦਾ।
ਤੁਸੀਂ ਤਾਂ ਇਹਨਾਂ ਦੇ ਉਸਤਾਦ ਵੀ ਹੋ।
ਨਹੀਂ,
ਸੀਨੀਅਰ ਸੀਨੀਅਰ
ਮਤਲਬ ਇਹ ਮੇਰੇ ਸੀਨੀਅਰ ਨੇ, ਸੀਨੀਅਰ ਨੇ, ਹਾਂ। ਇਹਨਾਂ ਤੋਂ
ਉਸਤਾਦ ਨਹੀਂ ਕਹਿ ਸਕਦੇ,
ਸੀਨੀਅਰ।
ਮਤਲਬ ਇਹਨਾਂ ਤੋਂ ਉਸਤਾਦ ਕਹਿਣ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ।
ਸੀਨੀਅਰ ਮਾਨ
ਮਤਲਬ ਇਹਨਾਂ ਤੋਂ ਮੈਂ ਸਿੱਖਿਆ ਹੋਇਆ ਚੀਜ਼ਾਂ।
ਹੂੰ
ਯੂਨੀਵਰਸਿਟੀ ਜਦੋਂ ਤੁਸੀਂ ਹੁੰਦੇ ਹੋ, ਤੁਹਾਡੇ ਸੀਨੀਅਰਸ ਹੁੰਦੇ ਨੇ, ਤੁਹਾਡੀ ਵਰਕਸ਼ਾਪ ਲੱਗੀ ਆ।
ਨਹੀਂ, ਪਰ ਮੈਨੂੰ
ਮੰਨ ਕੇ ਚਲੋ ਮੈਂ ਇੱਕ ਨਾਟਕ ਕੀਤਾ ਉੱਥੇ, ਇਹਨਾਂ ਦਾ ਨਾਟਕ ਦੇਖਿਆ। ਉਹ ਨਾਟਕ ਦੇਖਣ ਤੋਂ ਬਾਅਦ ਇਹ ਮੇਰੇ ਕੋਲ ਰੂਮ 'ਚ ਆਏ ਹੋਸਟਲ ਦੇ, ਮੈਨੂੰ ਆ ਕੇ ਦੱਸਿਆ ਵੀ ਰਾਹੁਲ ਆਹ ਚੀਜ਼ਾਂ ਇੱਦਾਂ ਬੈਟਰ ਹੋ ਸਕਦੀਆਂ, ਇਹਨੂੰ ਇੱਦਾਂ ਕਰਨ ਦੀ ਕੋਸ਼ਿਸ਼ ਕਰ, ਇਹਨੂੰ ਇੱਦਾਂ ਕਰਨ ਦੀ ਕੋਸ਼ਿਸ਼ ਕਰ, ਇਹ ਚੀਜ਼ ਨੂੰ ਇੱਦਾਂ ਸਮਝ, ਇਹਦੇ ਲਈ ਆਹ ਕਿਤਾਬ ਪੜ੍ਹ, ਇਹਦੇ ਲਈ ਇਹਨੂੰ ਰਿਸਰਚ ਕਰ। ਤਾਂ ਇਹੀ ਬਹੁਤ ਵੱਡੀ ਹੈਲਪ ਹੁੰਦੀ ਹੈ ਜੀ, ਕਿਉਂਕਿ ਤੁਹਾਨੂੰ ਕੋਈ ਦੱਸਣ ਵਾਲਾ ਨਹੀਂ ਹੁੰਦਾ। ਔਰ ਖਾਸ ਕਰਕੇ ਐਸਾ ਬਾਈ ਵਰਗਾ ਐਕਟਰ ਹੋਵੇ ਤਾਂ ਹਰੇਕ ਹੁਣ ਯੂਨੀਵਰਸਿਟੀ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਤੇ ਮਤਲਬ ਬਾਈ ਦਾ ਬਹੁਤ ਬੜਾ ਨਾਮ ਆ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਸਾਰੇ ਹੀ ਜਾਣਦੇ ਆ ਵੀ ਮਨਜੀਤ ਕੌਣ ਹੈ, ਬਿਹਤਰੀਨ ਅਦਾਕਾਰ ਹੈ।
ਮੈਂ ਵੀ ਇੱਕ
ਬਾਈ ਹੋ ਗਿਆ, ਸੰਜੂ ਸੋਲੰਕੀ ਬਾਈ ਹੋ ਗਏ, ਤੇ ਇਹਨਾਂ ਦਾ ਕਾਫੀ ਉੱਥੇ ਨਦੀਪ ਬਾਈ ਹੋ ਗਿਆ, ਉਹਨੂੰ ਕਾਫੀ ਆਲਰੇਡੀ ਚਰਚਿਤ ਐਕਟਰ ਨੇ ਉੱਥੇ। ਫਿਰ ਇਹੋ ਜਿਹੇ ਬੰਦੇ ਆ ਕੇ ਫਿਰ ਹਰ ਹੁਣ ਸਟੂਡੈਂਟਸ ਕਿੰਨੇ ਆ ਉੱਥੇ, ਸਟੂਡੈਂਟ ਚਾਲੀ ਪੰਜਾਹ ਸਟੂਡੈਂਟਸ ਨੇ, ਕਿੰਨਿਆਂ ਕੁ ਨੂੰ ਤੁਸੀਂ ਮਿਲ ਸਕਦੇ ਹੋ? ਸਾਰਿਆਂ ਨੂੰ ਨਹੀਂ ਮਿਲ ਸਕਦੇ ਨਾ। ਸਮਝ ਲਓ ਵੀ ਤੁਸੀਂ ਲੱਕ ਹੁੰਦਾ ਵੀ ਤੁਹਾਨੂੰ ਸੀਨੀਅਰ ਆ ਕੇ ਤੁਸੀਂ ਤੁਹਾਨੂੰ ਕਿਤੇ ਮੋੜ 'ਤੇ ਮਿਲ ਗਿਆ, ਸਮੋਸਾ ਖਾਂਦੇ ਮਿਲ ਗਿਆ, ਚਾਹ ਪੀਂਦੇ ਮਿਲ ਗਿਆ, ਤੇ ਤੁਹਾਨੂੰ ਚਾਰ ਗੱਲਾਂ ਦੱਸ ਗਿਆ, ਉਹ ਬਹੁਤ ਇੰਪੋਰਟੈਂਟ ਹੁੰਦੀਆਂ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ, ਤਜਰਬਾ ਹੁੰਦਾ, ਤੇ ਉਹ ਪ੍ਰੋਸੈਸ 'ਚੋਂ ਬਹੁਤ ਹੈਲਪ ਮਿਲੀ ਆ ਬਾਈ ਹੁਣਾਂ ਤੋਂ ਮੈਨੂੰ।
ਨਹੀਂ, ਮੈਂ ਦੱਸਦਾ, ਐਕਚੁਅਲੀ ਜਦੋਂ ਮੈਂ ਸਰਦਾਰ ਮੁਹੰਮਦ ਕੀਤੀ ਆ, ਉਹ ਮੇਰਾ ਇੱਕ ਵੱਡਾ ਪ੍ਰੋਜੈਕਟ ਸੀਗਾ ਪਹਿਲਾਂ। ਹਾਲਾਂਕਿ ਮੈਂ ਪਹਿਲਾਂ ਮੀਡੀਆ ਕਰ, ਪਰ ਰਾਹੁਲ ਨੇ ਮੇਰੇ ਤੋਂ ਪਹਿਲਾਂ ਕਾਫੀ ਕੰਮ ਕਰ ਚੁੱਕਿਆ ਸੀ ਮੀਡੀਆ 'ਚ, ਸੀਰੀਅਲ ਵੀ ਕਿੰਨੇ ਕਰ ਗਏ ਤੇ ਫਿਲਮਾਂ ਵੀ ਮੇਰੇ ਤੋਂ ਵੱਧ ਕੀਤੀਆਂ ਨੇ। ਤੇ ਤੇ ਰਾਹੁਲ ਦੀ ਮੈਨੂੰ ਅੱਜ ਤੱਕ ਉਹ ਗੱਲ ਯਾਦ ਆ ਕਿ ਬਾਈ ਜਦੋਂ ਤੁਸੀਂ ਟੈਕਨੀਕ ਸਿੱਖ ਗਏ ਨਾ ਕੈਮਰੇ ਦੀਆਂ, ਮੀਡੀਆ ਦੀਆਂ, ਤਾਂ ਤੁਸੀਂ ਹੋਰ ਨਿਖਰ ਸਕਦੇ ਹੋ।
ਹੂੰ ਹੂੰ
ਜੀ ਜੀ ਬਾਈ, ਮੈਨੂੰ ਯਾਦ ਹੈ।
ਕਹੀ ਸੀ ਨਾ ਤੁਸੀਂ ਗੱਲ ਇਹ ਵੀ ਹਾਲੇ ਤੁਹਾਨੂੰ ਪਤਾ ਨਹੀਂ, ਹੌਲੀ ਹੌਲੀ ਆਪੇ ਸਿੱਖ ਜਾਓਗੇ ਸ਼ਾਰਟਸ ਕੀ ਹੁੰਦੇ ਨੇ, ਕਿਹੜਾ ਐਂਗਲ, ਲੈਂਸ ਕਿਹੜਾ ਲੱਗਿਆ ਹੈ, ਉੱਥੇ ਕਿੰਨਾ ਕੁ ਖੇਡਣਾ।
ਹੂੰ
ਇਹ ਉਹ ਉਹ ਗੱਲ ਮੇਰੇ ਅੱਜ ਵੀ ਘਰ ਹੈ ਕਿ ਮੈਂ ਉਹ 'ਤੇ ਵਰਕ ਅੱਜ ਵੀ ਕਰ ਰਿਹਾ, ਸੱਚੀ ਕਹਿ ਰਿਹਾ ਕਿ ਮੈਂ ਇਹ ਪੁੱਛਣ ਦੀ ਕੋਸ਼ਿਸ਼ ਕਰਦਾ ਹਮੇਸ਼ਾ ਜੇ ਡਾਇਰੈਕਟਰ ਮਿਲਵਰਤਨ ਵਾਲਾ ਹੋਵੇ ਕਿ ਭਾਜੀ ਕਿਹੜਾ ਸ਼ਾਟ ਲਾਇਆ ਤੁਸੀਂ, ਕਿਹੜਾ ਵੀ ਮੈਂ ਕਿੰਨਾ ਖੇਡ ਸਕਦਾ
ਜੀ।
ਦੇਖੋ ਇਸ਼ਾਰਾ ਹੁੰਦਾ ਨਾ ਵੀ ਤੁਹਾਨੂੰ ਡੀਓਪੀ ਨਾਲ ਵੀ ਐਂ ਕਰਕੇ ਵੀ ਕਿੰਨਾ ਕਲੋਜ਼, ਜਿੱਦਾਂ ਹੁਣ ਇਹ ਤੁਹਾਡਾ ਕੈਮਰਾਮੈਨ ਖੜਾ ਪਿੱਛੇ, ਉਹਨੂੰ ਪੁੱਛ ਲੂੰਗਾ ਵੀ ਕਿੰਨਾ ਵੀ ਮਿੱਡ ਲੱਗਾ ਹੋਇਆ, ਹਾਂ।
ਇਸ਼ਾਰਾ। ਹਾਂ, ਹੁਣ ਥੀਏਟਰ, ਹਾਂ
ਫਿਰ ਉਹਨੇ ਕਿਹਾ ਇਸ਼ਾਰਾ ਕਰਤਾ ਵੀ ਨਹੀਂ ਨਹੀਂ ਕਲੋਜ਼, ਉਹ ਕਹਿੰਦੇ ਨਹੀਂ ਨਹੀਂ ਟਾਈਟ ਕਲੋਜ਼, ਮੈਂ ਅੱਖਾਂ ਤੱਕ ਹੀ ਆ। ਫਿਰ ਤੁਹਾਨੂੰ ਪਤਾ ਹੁੰਦਾ ਵੀ ਹੁਣ ਤੁਹਾਡੇ ਤੇ ਫਰੇਮ ਕਿਹੜਾ ਲੱਗਿਆ ਹੋਇਆ ਤੇ ਤੁਸੀਂ ਕਿੰਨੀ ਕੁ ਮੂਵਮੈਂਟ ਕਰਨੀ ਹੈ ਤੇ ਤੁਸੀਂ ਇੱਥੇ ਜਾਣਾ ਕਿ ਨਹੀਂ ਜਾਣਾ, ਜਾਂ ਤੁਸੀਂ ਤੁਹਾਡੇ ਨਾਲ ਗੱਲ ਕਰ ਰਹੇ ਇੱਥੇ ਹੀ ਗੱਲ ਕਰਨੀ ਹੈ।
ਹਾਂ, ਤੁਹਾਡੀ ਸਪੇਸ ਕਿੰਨੀ ਕਾ, ਥੀਏਟਰ ਖੁੱਲ੍ਹਾ ਹੁੰਦਾ।
ਉਹ ਫਿਰ ਚੀਜ਼ਾਂ ਇੱਕ ਟਿਊਨਿੰਗ ਬਣ ਜਾਂਦੀ ਹੈ ਡਾਇਰੈਕਟਰ ਨਾਲ, ਡੀਓਪੀ ਨਾਲ, ਤੇ ਫਿਰ ਤੁਹਾਨੂੰ ਤੁਹਾਨੂੰ ਚੀਜ਼ਾਂ ਦਾ ਪਤਾ ਵਾ ਵੀ ਹੁਣ ਕਿਹੜਾ ਲੈਂਸ ਲੱਗਾ ਵਾ ਤੇ ਹੁਣ ਮੈਂ ਇੱਥੇ ਕਿੰਨੀ ਮਾਤਰਾ ਤੱਕ ਹਿੱਲ ਸਕਦਾ, ਤਾਂ ਉਹ ਫਿਰ ਬਹੁਤ ਐਕਟਰ ਨੂੰ ਬਹੁਤ ਆਸਾਨੀ ਹੋ ਜਾਂਦੀ ਹੈ। ਫਿਰ ਕਈ ਵਾਰ ਕੀ ਹੁੰਦਾ ਵੀ ਅਸੀਂ ਉਹ ਚੀਜ਼ ਨੂੰ ਨਾ ਫੜ ਕੇ ਉਹ ਟੈਕਨੀਕਲ ਗੱਲ ਚੰਗਾ ਪਰਫੋਰਮ ਕਰ ਰਹੇ ਹੁੰਦੇ, ਪਰ ਟੈਕਨੀਕਲ ਤਰੀਕੇ ਨਾਲ ਆਪਾਂ ਚੀਜ਼ਾਂ ਖਰਾਬ ਕਰ ਰਹੇ ਹੁੰਦੇ ਹਾਂ, ਫਿਰ ਉਹਦਾ ਜਿਹੜਾ ਇਫੈਕਟ ਉਹ ਤੁਹਾਡੀ ਪਰਫੋਰਮੈਂਸ 'ਤੇ ਪੈ ਜਾਣਾ, ਫਿਰ ਤੁਸੀਂ ਨਰਵਸ ਹੋ ਜਾਣਾ, ਡਰ ਜਾਣਾ।
ਹੂੰ,
ਬਲਕਿ ਤੁਸੀਂ ਕੰਮ ਚੰਗਾ ਕਰ ਰਹੇ ਹੋ, ਬਸ ਤੁਹਾਨੂੰ ਟੈਕ ਉਹ ਕੈਮਰਾ ਸਮਝਣ ਦੀ, ਟੈਕਨੀਕ ਸਮਝਣ ਦੀ ਲੋੜ ਆ। ਤੇ ਉਹ ਕਿਤੇ ਇੱਕ ਵਾਰੀ ਗੱਲ ਹੋਈ ਸਾਡੀ ਯੂਨੀਵਰਸਿਟੀ, ਉਹ ਕਿ ਬਾਈ ਤਾਂ ਐਕਟਿੰਗ ਤਾਂ ਮੈਂ ਕੀ ਕਹੂੰਗਾ ਇਹਨਾਂ ਨੂੰ, ਇਹਨਾਂ ਨੂੰ ਸਿੱਖਿਆ ਹੀ ਚੀਜ਼ਾਂ। ਤੇ ਇੱਕ ਉਹ ਗੱਲ ਸੀ ਜਿਹੜੀ ਮੈਂ ਉਹਨਾਂ ਤੋਂ ਪਹਿਲੇ ਕੰਮ ਕਰ ਰਿਹਾ ਸੀ ਮੀਡੀਆ ਤੇ, ਬਾਈ ਕੈਮਰਾ ਥੋੜ੍ਹੀ ਚੀਜ਼ਾਂ ਆ ਕਰਕੇ ਆਇਆ ਹੁੰਦੀਆਂ, ਉਹ ਇੱਦਾਂ ਗੱਲ ਸੀ।
ਜੀ। ਮੈਂ ਇਹ, ਤੁਸੀਂ ਕਿਹਾ ਹੈ ਕਿ ਵੀ ਤੁਸੀਂ ਇਹਨਾਂ- ਇਹ ਤੁਸੀਂ ਸੀਨੀਅਰ ਹੋ, ਜੂਨੀਅਰ ਆ, ਤੁਹਾਡੀ ਪਹਿਲੀ ਮੁਲਾਕਾਤ ਕਿਵੇਂ ਹੋਈ ਸੀ ਵੈਸੇ?
ਸਾਡੀ ਯੂਨੀਵਰਸਿਟੀ 'ਚ।
ਗਾਲਾਂ ਗੂਲਾਂ ਗਾਲਾਂ ਗੂਲਾਂ ਹੀ ਪਈਆਂ
ਨਹੀਂ, ਯੂਨੀਵਰਸਿਟੀ 'ਚ ਤਾਂ ਠੀਕ ਹੈ, ਉਹ ਤਾਂ ਮੈਂ ਮੰਨ ਗਈ ਜੀ ਵੀ ਤੁਸੀਂ ਯੂਨੀਵਰਸਿਟੀ 'ਚ ਮਿਲੇ ਹੋ, ਮਤਲਬ ਕਿ ਪਹਿਲਾਂ ਕਿਸ ਕਿਸ ਗੱਲ ਨੂੰ ਲੈ ਕੇ ਮਿਲੇ ਸੀ?
ਦੇਖੋ, ਮੈਂ ਪਾਸ ਆਊਟ ਹੋਇਆ ਸੀਗਾ ਤੇ ਰੈਪੈਟਰੀ 'ਚ ਸੀਗੇ, ਕੰਮ ਕਰਦੇ ਤੇ ਆਪਣੇ ਸਾਡੇ ਆਪਣੇ ਗਰੁੱਪ ਸੀ ਥੀਏਟਰ ਦੇ, ਤੇ ਰਾਹੁਲ ਉਦੋਂ ਸਾਡੇ ਥੀਏਟਰ ਦਾ ਇੱਕ ਨਾ ਪੰਜਾਬੀ ਯੂਨੀਵਰਸਿਟੀ ਦੇ ਆ ਵੀ ਜਿਹੜੇ ਨਵੇਂ ਆਏ ਆ, ਸਾਰੇ ਨਵੇਂ ਸਟੂਡੈਂਟ ਕਿਹੜੇ ਆਏ ਆ, ਉਹਨਾਂ ਨਾਲ ਰਾਬਤਾ ਕਾਇਮ ਕਰੀਏ।
ਹੂੰ ਹੂੰ
ਜਿਵੇਂ ਸਾਡਾ ਗ੍ਰਾਂਡ ਤੋਂ ਗ੍ਰਾਂਡ ਸੀਨੀਅਰ ਨਾਲ ਹੁੰਦਾ ਹਨਾ, ਬਿੰਨੂ ਬਾਈ, ਰਾਣਾ ਬਾਈ, ਹੋਰ ਸੰਜੂ ਸਲੰਕੀ ਬਾਈ, ਉਹ ਆਉਂਦੇ ਸਾਨੂੰ ਪਿਆਰ ਨਾਲ ਸਮਝਾ ਕੇ ਆਉਂਦੇ ਸੀ ਵੀ ਇੱਦਾਂ ਕੰਮ ਹੁੰਦਾ, ਕਾਹਲ ਨਾ ਕਰੋ, ਸਬਰ ਰੱਖੋ, ਸਿੱਖਣ ਦੀ ਕੋਸ਼ਿਸ਼ ਕਰੋ। ਉਵੇਂ ਮੈਨੂੰ ਲੱਗਦਾ ਅਸੀਂ ਇਕੱਲੇ ਨਹੀਂ ਮਿਲੇ ਹੋਣੇ ਪਹਿਲੀ ਵਾਰ, ਮੇਰੇ ਪ੍ਰੋਪਰ ਯਾਦ ਨਹੀਂ, ਪਰ ਅਸੀਂ ਉਹ 'ਚ ਮਿਲੇ ਹਾਂ ਵੀ ਇੰਟਰੋਡਕਸ਼ਨ ਟਾਈਪ ਵੈਸੇ ਇਹ ਨਵੇਂ ਬੱਚੇ ਆਏ ਨੇ, ਐਕਟਿੰਗ ਸਿੱਖਣ ਆਏ ਨੇ ਜਾਂ ਡਾਇਰੈਕਸ਼ਨ ਸਿੱਖਣ ਆਏ ਨੇ, ਕੰਮ ਕਰਨ ਆਏ ਨੇ।
ਹੂੰ ਹੂੰ
ਅਤੇ ਉਦੋਂ ਰਾਹੁਲ ਫਿਰ ਲੰਬਾ ਲੰਜਾ ਸੋਹਣਾ ਸੁਨੱਖਾ ਐਂ ਹੁੰਦਾ, ਅੱਛਾ ਇਹ ਤਾਂ ਵੀ ਹੀਰੋ ਲੁੱਕ ਵਾਲਾ ਮੁੰਡਾ ਹੈ ਨਾ, ਵੀ ਐਕਟਰ ਪਤਾ ਨਹੀਂ ਕਿਹਾ ਜਾਊਗਾ, ਉਹ ਲੁੱਕ ਤਾਂ ਹੀਰੋ ਵਾਲੀ ਹੈਗੀ ਆ ਮੁੰਡੇ ਦੀ, ਐਦਾਂ ਦੇਖ ਦਿੰਦਾ। ਜੇ ਹੁਣ ਮੇਰੇ ਵਰਗੇ ਹੁੰਦੇ ਨੇ ਵੀ ਯਾਰ ਦੇਖ ਜੇ ਵਧੀਆ ਐਕਟਰ ਹੋਵੇ ਤਾਂ ਚੱਲੂ, ਨਹੀਂ ਵਿਚਾਰੇ ਨੂੰ ਘਰੇ ਮੁੜ ਜਾਣਾ ਵੀ ਘਰੇ ਮੁੜ ਜਾਣਾ ਚਾਹੀਦਾ।
ਜਾ ਮੇਰਾ ਭਰਾ ਕਿੱਧਰ ਆ ਗਿਆ ਤੂੰ? ਇੱਕ ਤੂੰ ਗਲਤ ਐਡਮਿਸ਼ਨ ਤਾਂ ਲੈ ਲਈ ਮੇਰਾ ਭਰਾ।
ਹਾਂ ਵੀ ਹਾਂ, ਪਰ ਜੇ ਐਕਟਰ ਵਧੀਆ ਹੋਵੇ ਫਿਰ ਹੁੰਦਾ ਤੇਰੇ ਲਈ ਦਰਵਾਜ਼ੇ ਖੁੱਲ੍ਹੇ ਨੇ, ਤੂੰ ਨਵਾਜ਼ੂ ਵੀ ਬਣ ਸਕਦਾ, ਨਸੀਰ ਵੀ ਬਣ ਸਕਦਾ।
ਐਵੇਂ ਥੀਏਟਰ 'ਚ ਆਇਆ
ਹੁਣ ਕਿੰਨੀ ਕੁ ਦੋਸਤੀ ਗੂੜੀ ਹੋ ਗਈ ਹੈ?
ਅਸੀਂ ਹੁਣ ਤਾਂ ਰੋਟੀ ਥਾਲੀ ਖਾ ਕੇ ਆਏ।
ਰੋਟ ਸਵੀਟ ਡਿਸ਼ ਅਸੀਂ ਇੱਕ ਚਮਚੇ ਨਾਲ ਖਾਧੀ, ਤੁਸੀਂ ਦੇਖੋ ਇਹ ਤੋਂ
ਤੇ ਹੁਣ
ਉਹ ਦੇਖ ਲਓ।
ਬਾਅਦ ਇੰਨਾ ਪਿਆ।
ਇੰਨਾ ਪਿਆਰ, ਮਤਲਬ ਗਰਲਫ੍ਰੈਂਡ ਬॉयਫ੍ਰੈਂਡ ਵਰਗਾ ਪਿਆਰ ਆ।
ਨਹੀਂ ਨਹੀਂ, ਉਹ ਉੱਦਾਂ ਨਹੀਂ, ਉੱਦਾਂ ਨਹੀਂ, ਉਹ
ਨਹੀਂ, ਉਹ ਪਿਆਰ ਨਹੀਂ, ਤੁਸੀਂ ਗਲਤ ਪਾਸੇ ਲੱਗ ਗੱਲ।
ਨਹੀਂ,
ਦੋਸਤਾਨਾ ਟਾਈਪ ਨਹੀਂ।
ਤੁਸੀਂ ਮੈਡਮ ਗੱਲ ਨੂੰ ਹੋਰ ਪਾਸੇ ਲੱਗ ਗਏ, ਉਦਾਂ ਦਾ ਕੋਈ ਵਿਚਾਰ ਨਹੀਂ ਹੈਗਾ ਸਾਡਾ।
ਇਹ ਜਸਟ ਜੋਕ ਸੀਗਾ ਇਹ, ਤੇ ਕਿਉਂਕਿ ਯਾਰ ਦੋਸਤ ਜਦੋਂ ਤੁਹਾਨੂੰ ਪਤਾ ਨਹੀਂ ਨਹੀਂ ਤੁਹਾਨੂੰ ਪਤਾ ਹੀ ਯਾਰ ਦੋਸਤ ਇਦਾਂ ਦੇ ਹੀ ਹੁੰਦੇ ਨੇ।
ਠੀਕ ਹੈ, ਅਸੀਂ ਮਜ਼ਾਕ ਹੀ ਕੀਤਾ ਜੀ। ਹਾਂ, ਉਹ ਵੱਖਰੀ ਗੱਲ ਆ ਵੀ ਇੱਕ ਦੋ ਮੁੰਡਿਆਂ ਦੀ ਇੱਕ ਟਿਊਨਿੰਗ ਹੁੰਦੀ ਆ ਆਪਸ 'ਚ, ਮੁੰਡੇ ਇਕੱਠੇ ਮਤਲਬ ਰਹਿ ਸਕਦੇ ਨੇ, ਉਹ ਖਲਾਰਾ ਪਾਉਂਦੇ ਨੇ, ਇੱਕ ਪੈਂਟ ਉਹਦੀ ਪਾ ਲਈ ਉਹਨੇ ਪਾ ਲਈ, ਉਹਦੀ ਸ਼ਰਟ ਉਹਨੇ ਪਾ ਲਈ, ਇਹ ਮੁੰਡਿਆਂ 'ਚ ਚੱਲਦਾ। ਦੇਖੋ ਜਦੋਂ ਟਿਊਨਿੰਗ ਬਣ ਜਾਂਦੀ ਫਿਰ ਤੁਹਾਨੂੰ ਲੱਗਦਾ ਵੀ ਇਹ ਕੱਪੜੇ ਮੇਰੇ ਹੀ ਹੈ, ਬੂਟ ਮੇਰੇ ਹੀ ਹੈ, ਸਭ ਕੁਝ ਮੇਰਾ ਹੀ ਹੈ।
ਤੇ ਜਾਂਦੇ ਜਾਂਦੇ ਆਪਣੇ ਫੈਨਸ ਨੂੰ ਕੋਈ ਸੁਨੇਹਾ?
ਇਹੀ ਆ ਵੀ ਹਰ ਵਾਰ ਦੀ ਤਰ੍ਹਾਂ ਤੁਸੀਂ ਬਹੁਤ ਪਿਆਰ ਦਿੱਤਾ, ਜਿੰਨੇ ਵੀ ਪਿੱਛੇ ਅਸੀਂ ਕਰੈਕਟਰ ਕੀਤੇ ਨੇ, ਬਾਈ ਨੇ ਕੀਤੇ ਚਾਹੇ ਮੈਂ ਕੀਤੇ ਆ, ਤੁਸੀਂ ਹਰੇਕ ਵਾਰੀ ਇਹਨੂੰ ਐਪਰੀਸ਼ੀਏਟ ਕਰਦੇ ਹੋ।
ਹੂੰ
ਤੁਸੀਂ ਪਲੀਜ਼ ਖਿਡਾਰੀ ਜ਼ਰੂਰ ਦੇਖ ਕੇ ਆਇਓ, ਕਿਉਂਕਿ ਇਹ ਫਿਲਮ 'ਚ ਕੁਛ ਤੁਹਾਡੇ ਲਈ ਸਪੈਸ਼ਲ ਹੈ।
ਜੀ।
ਦੇਖੋ ਖਿਡਾਰੀ ਨੌ ਫਰਵਰੀ ਨੂੰ।
ਤੇ ਪਰਿਵਾਰਕ ਫਿਲਮਾਂ ਆਪਣੇ ਬੱਚਿਆਂ ਨਾਲ,
ਔਰ ਸਭ ਤੋਂ ਵੱਡੀ ਗੱਲ ਹੈ ਪਰਿਵਾਰ, ਪਰਿਵਾਰਿਕ ਫਿਲਮ ਹੈ, ਤੁਸੀਂ ਫੈਮਿਲੀ
ਮੋਟੀਵੇਸ਼ਨਲ ਔਰ ਸੱਚਾਈ ਦੇ ਨੇੜੇ ਆ ਵੀ ਫੁੱਲ, ਤੁਹਾਡਾ ਪੈਸਾ ਵਸੂਲ ਆ।
ਸਵਾਦ ਆ, ਮੁੱਕਦਾ ਗੱਲ ਫੁੱਲ ਸਵਾਦ ਆ, ਸਵਾਦ ਆਊਗਾ ਤੁਹਾਨੂੰ। ਯੈਸ, ਪੌਪਕੌਰਨ ਦੇ ਪੈਸੇ ਵੀ ਪੂਰੇ ਹੋਣਗੇ, ਮੈਂ ਕੋਲਡ ਡਰਿੰਕ ਵੀ ਲੈ ਸਕਦੇ ਤੁਸੀਂ
ਦੇਖਣ ਜਾ ਹੂੰ ਜ਼ਰੂਰ ਦੇਖਣ ਜਾਇਓ। ਤੇ ਸਾਡੀ ਤਾਂ ਗੁਜ਼ਾਰਿਸ਼ ਹੈ ਤੇ ਸਾਡੀ ਆਡੀਅੰਸ ਸਾਨੂੰ ਇੰਨਾ ਪਿਆਰ ਕਰਦੀ ਆ, ਜ਼ਰੂਰ ਜਾਓ।
ਦੋ ਚਾਰ। ਤੁਸੀਂ ਤੁਸੀਂ ਮੈਂ ਚਾਹੁੰਦਾ ਵੀ ਤੁਸੀਂ ਇਹ Interview ਨੂੰ ਦੋ ਚਾਰ ਭਾਰੀਆਂ ਭਾਰੀਆਂ ਗੱਲਾਂ ਕਰਕੇ ਐਂਡ ਕਰੋ ਪਲੀਜ਼।
ਇਦੋਂ ਭਾਰੀ ਤਾਂ ਨਹੀਂ ਹੋ ਸਕਦੀ।
ਇੱਕ ਕਦੇ ਕੋਈ ਖਤਰਨਾਕ ਜੀ ਮਤਲਬ ਡੂੰਘੀ ਗੱਲ ਕਹਿ ਕੇ ਐਂਡ ਕਰਦੇ Interview ਦਾ ਆਪਾਂ।
ਡੂੰਘੀ ਗੱਲ ਤਾਂ ਸਿਆਣੇ ਵੈਸੇ ਕਹਿੰਦੇ ਹੁੰਦੇ ਨੇ ਵੀ ਸਿਆਣੇ ਹੁੰਦੇ ਜਿਹੜਾ ਡੂੰਘੀ ਗੱਲ ਕਰਦਾ ਹੁੰਦਾ।
ਹਾਂ, ਤੁਸੀਂ ਇੱਕ ਡੂੰਘੀ ਗੱਲ ਕਹੋ ਤੇ।
ਹੂੰ ਮੈਂ ਸਿਆਣਾ ਨਹੀਂ, ਮੈਂ ਔਲੇ ਖਾਣੇ ਸ਼ੁਰੂ ਕੀਤੇ ਨੇ।
ਅੱਛਾ,
ਵੀ ਜੇ ਮੈਂ ਸਿਆਣਾ ਨਹੀਂ, ਘੱਟੋ ਘੱਟ ਆਂਵਲਾ ਤਾਂ ਖਾਣਾ। ਮੈਂ ਉਹ ਸਿਆਣਾ ਬਣੂੰਗਾ ਜਿਹੜਾ ਆਂਵਲੇ ਖਾਂਦਾ। ਕਹਿੰਦੇ ਨੇ ਹੁੰਦੇ ਸਿਆਣੇ ਵੀ ਸਿਆਣੇ ਦਾ ਬੋਲਿਆ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ।
ਕਹਿੰਦੇ ਵੀ
ਬਾਅਦ ਚ ਪਤਾ ਲੱਗਦਾ।
ਹੁਣ ਮੈਂ ਉਹ ਸਿਆਣਾ ਬਣੂ ਜਿਹੜਾ ਔਲੇ ਖਾਂਦਾ।
ਅੱਛਾ ਇਹ
ਐਦੋਂ ਡੂੰਘੀ ਗੱਲ ਮੈਂ ਨਹੀਂ ਕਰ ਸਕਦਾ, ਫਿਰ ਤਾਂ ਮੈਨੂੰ ਖੂਹ ਚ ਉਤਰਨਾ ਪਊ।
ਨਹੀਂ ਨਹੀਂ ਨਹੀਂ,
ਮਿਹਰਬਾਨੀ, ਸ਼ੁਕਰੀਆ।
ਤੇ ਪਰ ਇੱਕ ਗ- ਜਾਂਦੇ ਜਾਂਦੇ ਗਾਣਾ ਵੀ ਸੁਣਾ ਦਿਓ ਇੱਕ ਹੋਰ।
ਠੀਕ ਹੈ ਜੀ। ਚੱਲ ਕਰ
ਗਾਣਾ ਮੈਂ ਸੁਣਾ ਤਾਂ ਦਿੱਤਾ ਸੀ ਯਾਰ।
ਨਹੀਂ, ਇੱਕ ਹੋਰ ਸੁਣਾ ਦਿਓ ਪਲੀਜ਼।
ਮਿੱਠਾ ਜਿਹਾ ਕੋਈ ਆਉਂਦਾ ਮੇਰਾ
ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ, ਪੀੜ ਦਿਲ ਦੀ ਬੂੰਦ ਬਣ ਕੇ ਅੱਖੀਆਂ ਦੇ ਵਿੱਚ ਆ ਗਈ। ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ, ਦਿਲ ਤੇ ਉਦਾਸੀ ਛਾ ਗਈ। ਉਦਾਸ ਨਹੀਂ ਹੋਣਾ, ਵੈਸੇ ਗਾਣੇ ਦੀ ਫਰਮਾਇਸ਼ ਪੂਰੀ ਕੀਤੀ ਹੈ। ਇੰਜੋਏ ਕਰੋ, ਖੁਸ਼ ਰਹੋ।
ਮਿਲਦੇ ਹਾਂ ਜੀ ਨੌ ਫਰਵਰੀ ਨੂੰ ਖਿਡਾਰੀ।
ਫਰਵਰੀ ਨੂੰ ਸਿਨੇਮਾ ਘਰਾਂ ਚ ਆ ਜਾਓ।
ਸੋ ਇਹਨਾਂ ਨੇ ਤਾਂ ਤੁਹਾਨੂੰ ਕਹਿ ਹੀ ਦਿੱਤਾ ਤੇ ਸਾਡੇ ਵੱਲੋਂ ਵੀ ਅਪੀਲ ਆ ਕਿ ਤੁਸੀਂ ਨੌ ਫੈਬ ਨੂੰ ਜਾਓ ਤੇ ਖਿਡਾਰੀ ਮੂਵੀ ਜ਼ਰੂਰ ਦੇਖ ਕੇ ਆਓ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।